ਮਾਨ ਸਾਹਿਬ ਦੀ ਸਰਕਾਰ ਦਾ ਇੱਕ ਬੜਾ ਕਲੀਅਰ ਕੱਟ ਸੰਦੇਸ਼ ਹੈਗਾ ਕਿ ਲਾ ਐਂਡ ਆਰਡਰ ਦੇ ਉੱਤੇ ਕੋਈ ਕੰਪਰੋਮਾਈਜ਼ ਨਹੀਂ ਕੀਤਾ ਜਾ ਸਕਦਾ।
ਸੁਖਵਿੰਦਰ ਕਲਕੱਤਾ ਦਾ ਸ਼ਰੇਆਮ ਕਤਲ ਹੋਇਆ, ਮੁੱਖ ਮੰਤਰੀ ਨਾਲ ਦੇ ਹਲਕੇ ਜ਼ਿਲ੍ਹੇ ਦੇ ਵਿੱਚ ਗਏ ਹੁੰਦੇ ਆ, ਇਹ ਕਿਹੜਾ ਲਾਅ ਐਂਡ ਆਰਡਰ ਮੰਨੇਗਾ?
ਉਸ ਨੌਜਵਾਨ ਨੂੰ ਤਾਂ ਵਾਪਸ ਨਹੀਂ ਲੈ ਕੇ ਆ ਸਕਦੇ ਅਸੀਂ ਜਿਸ ਦਾ ਕਤਲ ਹੋ ਗਿਆ, ਪਰ ਜਿਹੜੇ ਉਹਦੇ ਕਾਤਲ ਨੇ ਉਹ ਭਾਵੇਂ ਕੋਈ ਹੋਵੇ ਉਸ ਨੂੰ ਜਿਹੜਾ ਹੈ ਨਹੀਂ ਬਖਸ਼ਦੇ, ਉਹਨੂੰ ਸਜ਼ਾ।
ਹੂੰ ਭਾਵੇਂ ਤੁਹਾਡਾ ਐਮਐਲਏ ਹੋਵੇ।
ਮੈਂ ਕਿਹਾ ਕੋਈ ਹੋਵੇ,
ਵਿਰੋਧੀ ਧਿਰ ਵੀ ਇਹ ਕਹਿ ਰਿਹਾ ਕਿ ਤੁਸੀਂ ਆਪਣੇ ਵਿਧਾਇਕ ਲਾਭ ਸਿੰਘ ਉਗੋਕੇ ਨੂੰ ਬਚਾਉਣ ਦੀਆਂ ਕੋਸ਼ਿਸ਼ਾਂ ਕਰ ਰਹੇ ਹੋ।
ਇਹ ਇਲਜ਼ਾਮ ਜਿਹੜੇ ਆ ਵਿਰੋਧੀ ਧਿਰ ਜਿਹੜਾ ਹੈ, ਠੀਕ ਹੈ ਕਿ ਨਹੀਂ? ਮੈਨੂੰ ਬੜਾ ਦੁੱਖ, ਸੁਣ ਲਓ ਮੇਰੀ ਗੱਲ ਨਾ।
ਨਹੀਂ, ਪਰਿਵਾਰ ਲਾ ਰਿਹਾ ਜੀ।
ਚਰਨਜੀਤ ਸਿੰਘ ਚੰਨੀ ਜੀ ਕੋਲੇ ਉਹ ਕਿਸੇ ਇਨਵੈਸਟੀਗੇਸ਼ਨ ਏਜੰਸੀ ਦੇ ਹੈੱਡ ਹੈਗੇ ਆ ਕਿ ਸਿੱਧਾ ਜਾ ਕੇ ਤੁਸੀਂ ਇਲਜ਼ਾਮ ਲਗਾ ਲਓ, ਜਾਂ ਫਿਰ ਸਿਰਫ ਇਸ ਗੱਲ ਤੇ ਇਲਜ਼ਾਮ ਲਗਾ ਰਹੇ ਹੋ ਕਿ ਅੱਜ ਤੋਂ ਢਾਈ ਤਿੰਨ ਸਾਲ ਪਹਿਲਾਂ ਆਪਸ ਦੇ ਵਿੱਚ ਤਕਰਾਰਬਾਜ਼ੀ ਹੁੰਦੀ ਹੈ ਸੁਖਵਿੰਦਰ ਕਲਕੱਤਾ ਦੀ ਤੇ ਲਾਭ ਸਿੰਘ ਉਗੋਕੇ ਦੀ, ਜਿੱਥੇ ਜਿਹੜਾ ਇਹਨਾਂ ਦੇ ਦੋਸ਼ੀ ਹੈ ਉਹ ਰਾਜਾ ਵੜਿੰਗ ਨਾਲ ਉਹਨਾਂ ਦੀਆਂ ਫੋਟੋਆਂ ਹੈਗੀਆਂ, ਵਰਿੰਦਰ ਢਿੱਲੋਂ ਜਿਹੜਾ ਇਹਨਾਂ ਦੇ ਯੂਥ ਪ੍ਰੈਜ਼ੀਡੈਂਟ ਸੀ ਉਹਨਾਂ ਨਾਲ ਫੋਟੋਆਂ ਹੈਗੀਆਂ ਨੇ।
ਹੂੰ
ਹੁਣ ਤੁਸੀਂ ਇਸ ਤੋਂ ਕਿਉਂ ਕੋਈ ਜਿਹਦਾ ਕਤਲ, ਸੁਣੋ ਸੁਣੋ ਸੁਣੋ, ਨਾ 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 ਇੱਕ ਮਿੰਟ, ਨਹੀਂ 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 ਰਾਜਦੀਪ ਜੀ, ਨਹੀਂ ਰਾਜਦੀਪ ਜੀ, ਮੈਨੂੰ ਗੱਲ ਕੰਪਲੀਟ ਕਰ ਲੈਣ ਦਿਓ।
ਨਹੀਂ, ਕਿਸੇ ਨਾਲ ਫੋਟੋ ਹੋਣਾ ਨਹੀਂ, ਮਾਫ ਕਰਨਾ, ਤੁਹਾਡੀ ਗੱਲ ਦੇ ਨਾਲ ਹੀ ਮੈਂ ਐਗਰੀ ਹਾਂ। ਤੁਹਾਡੇ ਤੁਹਾਡੀ ਇਸ ਗੱਲ ਦੇ ਨਾਲ ਜੁੜਦਾ ਸਵਾਲ ਆ ਮੇਰਾ ਜੀ, ਤੁਸੀਂ ਗੱਲ ਕੰਪਲੀਟ ਕਰ ਲਓ।
ਰਾਜਦੀਪ ਜੀ, ਤੁਸੀਂ ਸਵਾਲ ਕੀਤਾ, ਜਵਾਬ ਦੇਣਾ ਮੇਰਾ ਹੱਕ ਆ, ਠੀਕ ਹੈ ਕਿ ਨਹੀਂ?
ਹੂੰ ਬਿਲਕੁਲ।
ਹੁਣ ਵਿਰੋਧੀ ਇਲਜ਼ਾਮ ਸਾਡੇ ਤੇ ਲਗਾਉਂਦੇ ਆ, ਜਿਹਦਾ ਕਤਲ ਹੋਇਆ ਉਹਦਾ ਸੰਬੰਧ ਵੀ ਕਾਂਗਰਸ ਦੇ ਨਾਲ, ਤੇ ਜਿਹੜੇ ਮੁਲਜ਼ਮ ਫੜੇ ਗਏ ਉਹਨਾਂ ਦਾ ਸੰਬੰਧ ਵੀ ਕਾਂਗਰਸ ਦੇ ਨਾਲ, ਇੱਥੇ ਆਮ ਆਦਮੀ ਪਾਰਟੀ ਦਾ ਕੀ ਸੰਬੰਧ ਆ ਗਿਆ ਮੈਨੂੰ ਦੱਸੋ।
ਹੂੰ
ਤੁਸੀਂ ਇਸ ਕਰਕੇ ਉਸ ਤੇ ਇਲਜ਼ਾਮ ਲਗਾ ਦਿਓ ਕਿ ਉਹਨਾਂ ਦੀ ਉਸ ਟਾਈਮ ਤੇ ਲਾਭ ਸਿੰਘ ਉਗੋਕੇ ਦੇ ਨਾਲ ਤੇ ਨਛੱਤਰ ਸੁਖਵਿੰਦਰ ਸਿੰਘ ਕਲਕੱਤਾ ਦੀ ਆਪਸ ਦੇ ਵਿੱਚ ਬਹਿਸਬਾਜ਼ੀ ਹੋਈ ਸੀ, ਤੇ ਇਸ ਕਰਕੇ ਤੁਸੀਂ ਸਿਰਫ ਇਲਜ਼ਾਮ ਲਗਾਓਗੇ ਇਸ ਦੇ ਉੱਤੇ?
ਪਰ ਕਿਸੇ ਨੂੰ ਧਮਕਾਉਣਾ, ਤੈਨੂੰ ਮੈਂ ਅੰਦਰ ਦੇ ਦੂੰ ਤੇ ਤੇ ਪਰਚਾ ਕਰਾ ਦੂੰ ਤੇ ਥੱਪੜ ਪੈਣਗੇ, ਇਹ ਕਿਹੜੀ ਡੈਮੋਕ੍ਰੇਸੀ ਆ?
ਨਹੀਂ। ਹੁਣ ਤੁਸੀਂ ਦੇਖੋ, ਜਿਹੜੀ ਤੁਸੀਂ ਥੱਪੜ ਦੀ ਗੱਲ ਕਰ ਰਹੇ ਹੋ, ਤੁਸੀਂ ਵੀਡੀਓ ਪੂਰੀ ਸੁਣੀ ਹੈ?
ਹੂੰ ਪਰ ਗਰਗ ਸਾਹਿਬ, ਸਾਰੇ ਇਲਜ਼ਾਮ ਤੁਹਾਡੀ ਸਰਕਾਰ ਤੇ ਕਿਉਂ ਲੱਗਦੇ ਆ? ਮੂਸੇਵਾਲੇ ਦਾ ਕਤਲ ਹੋਇਆ, ਉਹ ਵੀ ਤੁਹਾਡੀ ਸਰਕਾਰ ਤੇ ਇਲਜ਼ਾਮ ਲੱਗਿਆ ਕਿ ਭਾਈ ਤੁਸੀਂ ਇਨਫੋਰਮੇਸ਼ਨ ਮੀਡੀਆ ਦੇ ਵਿੱਚ ਤੁਸੀਂ ਲੀਕ ਕੀਤੀ। ਇੱਕ ਪਾਸੇ ਤਾਂ ਪਵਨ ਗੁਰੂ ਪਾਣੀ ਪਿਤਾ ਦਾ ਹੋਕਾ ਦਿੱਤਾ ਜਾਂਦਾ, ਦੂਜੇ ਪਾਸੇ ਇੰਨਾ ਹੀ ਇੰਡਸਟਰੀ ਵਾਲਿਆਂ ਨੂੰ ਤੁਸੀਂ ਸਿਰ ਤੇ ਬਹਾ ਰਹੇ ਹੋ, ਰਾਜ ਸਭਾ ਭੇਜ ਰਹੇ ਹੋ।
ਦੇਖੋ, ਇਹ ਤਾਂ ਬਿਲਕੁਲ ਮਾਨ ਸਾਹਿਬ ਦੀ ਸਰਕਾਰ ਕਦੇ ਵੀ ਵਾਤਾਵਰਨ ਦੇ ਉੱਤੇ ਜਾਣੀ ਕਿ ਕੰਪਰੋਮਾਈਜ਼ ਨਹੀਂ ਕਰਦੀ।
ਫਿਰ ਹੁਣ ਤੱਕ ਬੁੱਢਾ ਨਾਲਾ ਸਾਫ਼ ਕਿਉਂ ਨਹੀਂ ਹੋ ਰਿਹਾ?
ਬਿਲਕੁਲ ਕੋਸ਼ਿਸ਼ ਕਰ ਰਹੇ ਹਾਂ, ਹੋਏਗਾ, ਜਾਣੀ ਕਿ ਸਾਰਾ ਕੁਝ ਹੋਏਗਾ, ਕਿਉਂ ਨਹੀਂ ਹੋਏਗਾ।
ਨਹੀਂ, ਪਰ ਤੁਸੀਂ ਤਾਂ ਇਹ ਗੱਲ ਕਹਿੰਦੇ ਸੀ ਨਾ ਕਿ ਅਸੀਂ ਆਮ ਘਰਾਂ ਦੇ ਧੀਆਂ ਪੁੱਤਾਂ ਨੂੰ ਭੇਜਾਂਗੇ, ਅਸੀਂ ਜਿਹੜੇ ਤੱਪੜ ਝਾੜਨ ਵਾਲੇ ਆ ਅਸੀਂ ਉਹਨਾਂ ਨੂੰ ਸੀਟਾਂ ਦੇਵਾਂਗੇ, ਉਹਨਾਂ ਨੂੰ ਐਮਐਲਏ ਦੀਆਂ ਸੀਟਾਂ ਤੇ ਬਹਾਵਾਂਗੇ, ਰਾਜ ਸਭਾ ਦੇ ਵਿੱਚ ਬਹਾਵਾਂਗੇ। ਪਰ ਕੀ ਅੱਜ ਆਮ ਆਦਮੀ ਪਾਰਟੀ ਦੇ ਕੋਲ ਕੋਈ ਵੀ ਵਰਕਰ ਨਹੀਂ ਸੀਗਾ? ਕਿਉਂ ਐਡਾ ਇੰਡਸਟਰੀਲਿਸਟ ਕਿਉਂ ਕਰੋੜਪਤੀ ਭੇਜਣਾ ਪੈ ਗਿਆ? ਗਰਗ ਸਾਹਿਬ, HR Punjab ਤੇ ਸਵਾਗਤ ਆ।
ਸਤਿ ਸ਼੍ਰੀ ਅਕਾਲ ਰਾਜਦੀਪ ਜੀ, ਤੁਹਾਡਾ ਬਹੁਤ ਹੀ ਵਧੀਆ।
ਠੀਕ ਠਾਕ ਹੋ? ਸਾਡਾ ਪੰਜਾਬ ਠੀਕ ਨਹੀਂ ਆ, ਤੁਹਾਡੀ ਸਰਕਾਰ ਆ ਤੇ ਲਾਅ ਐਂਡ ਆਰਡਰ ਦਿਨ ਪ੍ਰਤੀ ਦਿਨ ਖਰਾਬ ਹੁੰਦਾ ਜਾ ਰਿਹਾ।
ਮੈਨੂੰ ਲੱਗਦਾ ਬੜਾ ਨਿਰਮੂਲ ਜਿਹਾ ਇਹ ਜਾਣੀ ਕਿ ਇਲਜ਼ਾਮ ਹੈ ਆਮ ਆਦਮੀ ਪਾਰਟੀ ਦੇ ਉੱਤੇ। ਹਾਲੇ ਤਿੰਨ ਚਾਰ ਦਿਨ ਹੀ ਤਾਂ ਹੋਏ, ਹਾਲੇ ਐਨ ਸੀ ਆਰ ਬੀ ਨੇ ਇੱਕ ਡਾਟਾ ਰਿਲੀਜ਼ ਕੀਤਾ ਆ, ਠੀਕ ਹੈ ਕਿ ਨਹੀਂ?
ਹੂੰ
ਔਰ ਐਨ ਸੀ ਆਰ ਬੀ ਦਾ ਡਾਟਾ ਬੜਾ ਔਥੈਂਟਿਕ ਡਾਟਾ ਗਿਣਿਆ ਜਾਂਦਾ ਹੈਗਾ, ਜਿਹਦੇ ਵਿੱਚ ਪੂਰੇ ਹਿੰਦੁਸਤਾਨ ਦੇ ਜਿਹੜੇ ਅੰਕੜੇ ਹੁੰਦੇ ਆ ਔਰ ਵੱਖ-ਵੱਖ ਤਰ੍ਹਾਂ ਦਾ ਜਿਹੜਾ ਕ੍ਰਾਈਮ ਹੈਗਾ, ਹਰ ਤਰ੍ਹਾਂ ਦਾ ਅੰਕੜਾ ਉਹਦੇ ਵਿੱਚ ਹੁੰਦਾ। ਜੇਕਰ ਤੁਸੀਂ ਪੰਜਾਬ ਦੀ ਸਥਿਤੀ ਦੇਖੋਗੇ, ਠੀਕ ਹੈ ਨਾ, ਮੈਂ ਦੋ ਪੱਖਾਂ ਤੋਂ ਤੁਹਾਡੇ ਨਾਲ ਗੱਲ ਕਰਨੀ ਚਾਹੁੰਦਾ ਵਾਂ।
ਹੂੰ ਜੀ
ਪਹਿਲੀ ਗੱਲ ਤਾਂ ਜੇਕਰ ਮੈਂ ਅੱਜ ਦੇ ਪੰਜਾਬ ਨੂੰ, ਠੀਕ ਹੈ ਨਾ, ਅੱਜ ਤੋਂ ਪੰਜ ਸਾਲ ਪਹਿਲੇ, ਚਾਰ ਸਾਲ ਪਹਿਲੇ ਪੰਜਾਬ ਨਾਲ ਕੰਪੇਅਰ ਕਰਾਂ, ਤਦ ਵੀ ਸਥਿਤੀ ਬਿਹਤਰ ਹੈਗੀ ਹੈ। ਔਰ ਜੇ ਮੈਂ ਮੌਜੂਦਾ ਪੰਜਾਬ ਨੂੰ, ਠੀਕ ਹੈ ਨਾ, ਸਾਡੇ ਆਲੇ ਦੁਆਲੇ ਦੀਆਂ ਸਟੇਟਾਂ ਨਾਲ ਕੰਪੇਅਰ ਕਰਾਂ, ਤਾਂ ਵੀ ਸਥਿਤੀ ਬਿਹਤਰ ਹੈਗੀ ਹੈ ਲਾ ਐਂਡ ਆਰਡਰ ਦੇ ਵਿੱਚ।
ਹੂੰ
ਔਰ ਮਾਨ ਸਾਹਿਬ ਦੀ ਸਰਕਾਰ ਦਾ ਇੱਕ ਬੜਾ ਕਲੀਅਰ ਕੱਟ ਸੰਦੇਸ਼ ਹੈਗਾ, ਸੁਰੱਖਿਆ ਏਜੰਸੀਆਂ ਨੂੰ ਕਲੀਅਰ ਕੱਟ ਡਾਇਰੈਕਸ਼ਨ ਹੈਗੀ ਹੈ ਕਿ ਲਾ ਐਂਡ ਆਰਡਰ ਦੇ ਉੱਤੇ ਕੋਈ ਕੰਪਰੋਮਾਈਜ਼ ਨਹੀਂ ਕੀਤਾ ਜਾ ਸਕਦਾ, ਜ਼ੀਰੋ ਟੋਲਰੈਂਸ ਹੈਗੀ ਹੈ। ਔਰ ਜੇਕਰ ਕੋਈ ਲਾ ਐਂਡ ਆਰਡਰ ਨੂੰ ਆਪਣੇ ਹੱਥਾਂ ਦੇ ਵਿੱਚ ਲੈਂਦਾ ਆ ਜਾਂ ਲਾ ਐਂਡ ਆਰਡਰ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕਰਦਾ ਹੈਗਾ, ਕਾਨੂੰਨ ਦੇ ਮੁਤਾਬਕ ਜਿਹੜਾ ਹੈਗਾ ਉਸ ਨੂੰ ਡੋਜ਼ ਦਿੱਤੀ ਜਾਵੇ।
ਹੂੰ ਤਿੰਨ ਚਾਰ ਦਿਨ ਪਹਿਲਾਂ ਹੀ ਸੁਖਵਿੰਦਰ ਕਲਕੱਤਾ ਦਾ ਸ਼ਰੇਆਮ ਕਤਲ ਹੋਇਆ। ਮੁੱਖ ਮੰਤਰੀ ਨਾਲ ਦੇ ਹਲਕੇ ਜ਼ਿਲ੍ਹੇ ਦੇ ਵਿੱਚ ਗਏ ਹੁੰਦੇ ਆ, ਮੁੱਖ ਮੰਤਰੀ ਦੀ ਫੇਰੀ ਚੱਲ ਰਹੀ ਹੁੰਦੀ ਹੈ ਤੇ ਉਧਰ ਦੂਜੇ ਪਾਸੇ ਕਲਕੱਤਾ ਦਾ ਕਤਲ ਹੋ ਜਾਂਦਾ ਗਾ। ਇਹ ਕਿਹੜਾ ਲਾਅ ਐਂਡ ਆਰਡਰ ਮੇਨਟੇਨ ਆ?
ਦੇਖੋ, ਸੁਖਵਿੰਦਰ ਕਲਕੱਤਾ ਵਰਗਾ ਨੌਜਵਾਨ ਜਿਹੜਾ ਆਗੂ ਹੈ, ਉਹਦਾ ਕਤਲ ਹੋਣਾ, ਉਹਦਾ ਸਾਨੂੰ ਵੀ ਬਹੁਤ ਜ਼ਿਆਦਾ ਦੁੱਖ ਆ। ਉਹਦੇ ਪਰਿਵਾਰ ਨੂੰ ਤਾਂ ਦੁੱਖ ਹੋਣਾ ਸੁਭਾਵਿਕ ਹੀ ਹੈ, ਪੂਰੇ ਪੰਜਾਬ ਨੂੰ ਉਸ ਚੀਜ਼ ਦਾ ਦੁੱਖ ਹੈਗਾ।
ਹੂੰ
ਇਸ ਤਰ੍ਹਾਂ ਕਿਸੇ ਦਾ ਕਤਲ ਹੋਣਾ ਕੋਈ ਚੰਗੀ ਚੀਜ਼ ਤਾਂ ਹੈ ਨਹੀਂ ਹੈ ਔਰ ਇਸ ਨੂੰ ਬਰਦਾਸ਼ਤ ਵੀ ਨਹੀਂ ਕੀਤਾ ਜਾ ਸਕਦਾ। ਔਰ ਤੁਸੀਂ ਇੱਕ ਚੀਜ਼ ਦੇਖੋ ਕਿ ਉਹਨਾਂ ਦਾ ਕਤਲ ਹੋਇਆ, ਮਾੜੀ ਚੀਜ਼ ਹੈ, ਪਰ ਇਸ ਦੇ ਨਾਲ ਹੀ ਯਾਨੀ ਕਿ ਜਿੱਦਾਂ ਕੱਲ੍ਹ ਪੰਜਾਬ ਪੁਲਿਸ ਨੇ ਵੀ ਪੀਸੀ ਕੀਤੀ, ਠੀਕ ਹੈ ਕਿ ਨਹੀਂ, ਚੌਵੀ ਘੰਟਿਆਂ ਦੇ ਅੰਦਰ ਅੰਦਰ ਜਿਹੜੇ ਦੋਸ਼ੀ ਸੀ, ਠੀਕ ਹੈ ਨਾ, ਉਹ ਗ੍ਰਿਫਤਾਰ ਕਰ ਲਏ ਜਾਂਦੇ ਆ, ਉਹਨਾਂ ਦਾ ਪੁਲਿਸ ਰਿਮਾਂਡ ਲੈ ਲਿਆ ਜਾਂਦਾ ਹੈਗਾ।
ਹੂੰ ਹੂੰ
ਹੁਣ ਉਹਨਾਂ ਤੋਂ ਪੁੱਛਗਿੱਛ ਹੋਏਗੀ, ਕਿਹਦਾ ਕੀ ਕਨੈਕਸ਼ਨ ਹੈ, ਕਿਹਦਾ ਕੀ ਦੋਸ਼ ਹੈਗਾ, ਉਹ ਤੈਅ ਹੋਏਗਾ। ਸੋ ਮੇਰੇ ਕਹਿਣ ਦਾ ਮਤਲਬ ਇਹ ਹੈਗਾ, ਉਸ ਨੌਜਵਾਨ ਨੂੰ ਤਾਂ ਵਾਪਸ ਨਹੀਂ ਲੈ ਕੇ ਆ ਸਕਦੇ ਅਸੀਂ ਜਿਸ ਦਾ ਕਤਲ ਹੋ ਗਿਆ, ਪਰ ਜਿਹੜੇ ਉਹਦੇ ਕਾਤਲ ਨੇ, ਉਹ ਭਾਵੇਂ ਕੋਈ ਹੋਵੇ, ਜਿੱਡਾ ਮਰਜ਼ੀ ਵੱਡੇ ਉਹਦੇ ਕਨੈਕਸ਼ਨ ਹੋਣ, ਉਸ ਨੂੰ ਜਿਹੜਾ ਹੈ ਨਹੀਂ ਬਖਸ਼ਦੇ, ਉਹਨੂੰ ਸਜ਼ਾ।
ਹੂੰ ਭਾਵੇਂ ਤੁਹਾਡਾ ਐਮਐਲਏ ਹੋਵੇ।
ਮੈਂ ਕਿਹਾ ਕੋਈ ਹੋਵੇ, ਤੁਸੀਂ ਮਤਲਬ ਕਿਸੇ ਪਾਰਟੀ ਦਾ ਹੋਵੇ, ਠੀਕ ਹੈ ਕਿ ਨਹੀਂ, ਪੰਜਾਬ ਦੇ ਵਿੱਚ ਮਾਨ ਸਾਹਿਬ ਦੀ ਸਰਕਾਰ ਦੇ ਹੁੰਦੇ ਲਾ ਐਂਡ ਆਰਡਰ ਆਪਣੇ ਹੱਥ 'ਚ ਲੈਣ ਦਾ ਕਿਸੇ ਨੂੰ ਕੋਈ ਅਧਿਕਾਰ ਨਹੀਂ ਹੈ।
ਪਰ ਲੋਕ ਸਵਾਲ ਇਹ ਉਠਾਏ ਜਾ ਰਹੇ ਆ, ਵਿਰੋਧੀ ਧਿਰ ਵੀ ਇਹ ਕਹਿ ਰਿਹਾ ਕਿ ਤੁਸੀਂ ਆਪਣੇ ਵਿਧਾਇਕ ਲਾਭ ਸਿੰਘ ਉਗੋਕੇ ਨੂੰ ਬਚਾਉਣ ਦੀਆਂ ਕੋਸ਼ਿਸ਼ਾਂ ਕਰ ਰਹੇ ਹੋ।
ਦੇਖੋ, ਇਹ ਜਿਹੜੇ ਤੁਸੀਂ ਇਲਜ਼ਾਮ ਲਗਾ ਰਹੇ ਹੋ, ਉਹ ਆਮ ਲੋਕ ਨਹੀਂ ਲਗਾ ਰਹੇ, ਇਹ ਇਲਜ਼ਾਮ ਜਿਹੜੇ ਆ ਵਿਰੋਧੀ ਧਿਰ ਜਿਹੜਾ ਹੈ, ਠੀਕ ਹੈ ਕਿ ਨਹੀਂ। ਮੈਨੂੰ ਬੜਾ ਦੁੱਖ, ਸੁਣ ਲਓ ਮੇਰੀ ਗੱਲ ਨਾ ਜੀ, ਹੁਣ ਜਿਹੜੇ ਲੋਕ ਫੜੇ ਗਏ ਆ, ਠੀਕ ਹੈ ਕਿ ਨਹੀਂ, ਤਿੰਨ ਲੋਕ ਫੜੇ ਗਏ ਹੈਗੇ ਆ, ਹਰਜਿੰਦਰ ਫੜੇ ਗਏ ਹੈਗੇ ਆ, ਦੀਪੀ ਬਾਵਾ ਫੜਿਆ ਗਿਆ ਤੇ ਇੱਕ ਜਗਵਿੰਦਰ ਪਪਲੂ ਫੜਿਆ ਗਿਆ ਹੈਗਾ।
ਨਹੀਂ, ਪਰਿਵਾਰ ਲਾ ਰਿਹਾ ਜੀ। ਹੂੰ ਹੂੰ ਹੂੰ
ਹੁਣ ਇਹ ਜਿਹੜੇ ਤਿੰਨੋਂ ਸੀ, ਠੀਕ ਹੈ ਕਿ ਨਹੀਂ, ਹੈ ਤੇ ਉਸੇ ਦੇ ਸੁਖਵਿੰਦਰ ਸਿੰਘ ਕਲਕੱਤਾ ਦੇ ਸਾਥੀ ਹੋਏ ਹੈਗੇ ਆ, ਇਕੱਠੇ ਰਹਿੰਦੇ ਸੀ, ਇਕੱਠੇ ਇਹਨਾਂ ਦਾ ਖਾਣਾ ਪੀਣਾ ਹੈਗਾ ਸੀ, ਇਕੱਠੇ ਹੀ ਇਹਨਾਂ ਦਾ ਲੈਣ ਦੇਣ ਹੈਗਾ ਸੀ। ਹੁਣ ਉਹਦੇ ਵਿੱਚ ਲਾਭ ਸਿੰਘ ਉੱਗੋਕੇ ਕਿੱਥੋਂ ਆ ਗਿਆ? ਮੈਂ ਜਿਹੜੀ ਗੱਲ ਕਹਿਣੀ ਚਾਹੁੰਦਾ ਵਾਂ, ਸਿਆਸਤ ਦਾ ਨਿਗਾਰ ਇੰਨਾ ਕੁ ਆ ਗਿਆ, ਠੀਕ ਹੈ ਕਿ ਨਹੀਂ, ਅ ਬਹੁਤ ਕੰਗਾਲੀ ਜਿਹੜੀ ਹੈ ਸਿਆਸਤ ਦੇ ਵਿੱਚ ਇੰਨੀ ਕੁ ਆ ਗਈ ਹੈ, ਸ਼ਾਇਦ ਮੁੱਦੇ ਤੇ ਇਹਨਾਂ ਲੋਕਾਂ ਕੋਲੇ ਖਤਮ ਹੋ ਗਏ, ਸਿਰਫ ਇਲਜ਼ਾਮਬਾਜ਼ੀ ਦੀ ਰਾਜਨੀਤੀ ਕਰਨ ਲੱਗ ਪਏ ਆ। ਔਰ ਬੜੀ ਮੈਨੂੰ ਹੈਰਾਨਗੀ ਹੁੰਦੀ ਆ ਕਿ ਜਦੋਂ ਚਰਨਜੀਤ ਸਿੰਘ ਚੰਨੀ ਵਰਗਾ ਯਾਨੀ ਕਿ ਸ਼ਖਸ, ਜੋ ਪੰਜਾਬ ਦਾ ਸਾਬਕਾ ਮੁੱਖ ਮੰਤਰੀ ਹੈਗਾ, ਉਹ ਜਿਹੜਾ ਮੌਜੂਦਾ ਮੈਂਬਰ ਪਾਰਲੀਮੈਂਟ ਹੈਗਾ, ਉਹਦੇ ਵਰਗੀ ਜਿਹੜੀ ਸ਼ਖਸੀਅਤ ਉੱਥੇ ਜਾਵੇ ਤੇ ਉੱਥੇ ਇਸ ਤਰੀਕੇ ਦੇ ਇਲਜ਼ਾਮ ਲਗਾਵੇ, ਠੀਕ ਹੈ ਕਿ ਨਹੀਂ?
ਹੂੰ ਹੂੰ
ਹੁਣ ਤੁਸੀਂ ਦੇਖੋ, ਇਹ ਕੰਮ ਸੁਰੱਖਿਆ ਏਜੰਸੀਆਂ ਦਾ ਹੁੰਦਾ, ਇਨਵੈਸਟੀਗੇਸ਼ਨ ਏਜੰਸੀਆਂ ਦਾ ਹੁੰਦਾ। ਲਾਈਕ ਹੁਣ ਪੰਜਾਬ ਪੁਲਿਸ ਨੇ ਉਹ ਤਿੰਨੋਂ ਯਾਨੀ ਕਿ ਮੁਲਜ਼ਮ ਫੜੇ ਹੈਗੇ ਆ, ਹੁਣ ਉਹਨਾਂ ਤੋਂ ਇਨਵੈਸਟੀਗੇਸ਼ਨ ਹੋਏਗੀ, ਇਨਵੈਸਟੀਗੇਸ਼ਨ ਦੇ ਵਿੱਚ ਸਾਰਾ ਕੁਝ ਤੈਅ ਹੋਏਗਾ ਕਿਹਦਾ ਕੀ ਰੋਲ ਹੈਗਾ, ਉਸ ਤੋਂ ਬਾਅਦ ਅਦਾਲਤ ਨੇ ਉਸ ਦਾ ਫੈਸਲਾ ਕਰਨਾ ਹੈ।
ਹੂੰ
ਤੁਸੀਂ ਜਾਂ ਮੈਂ ਕਿਸੇ ਨੂੰ ਦੋਸ਼ੀ ਨਹੀਂ ਠਹਿਰਾ ਸਕਦੇ। ਇਸੇ ਤਰ੍ਹਾਂ ਚਰਨਜੀਤ ਸਿੰਘ ਚੰਨੀ ਜੀ ਕੋਲੇ ਉਹ ਕਿਸੇ ਇਨਵੈਸਟੀਗੇਸ਼ਨ ਏਜੰਸੀ ਦੇ ਹੈੱਡ ਹੈਗੇ ਆ ਕਿ ਸਿੱਧਾ ਜਾ ਕੇ ਤੁਸੀਂ ਇਲਜ਼ਾਮ ਲਗਾ ਲਓ, ਜਾਂ ਫਿਰ ਸਿਰਫ ਇਸ ਗੱਲ ਤੇ ਇਲਜ਼ਾਮ ਲਗਾ ਰਹੇ ਹੋ ਕਿ ਅੱਜ ਤੋਂ ਢਾਈ ਤਿੰਨ ਸਾਲ ਪਹਿਲਾਂ ਆਪਸ ਦੇ ਵਿੱਚ ਤਕਰਾਰਬਾਜ਼ੀ ਹੁੰਦੀ ਹੈ ਸੁਖਵਿੰਦਰ ਕਲਕੱਤਾ ਦੀ ਤੇ ਲਾਭ ਸਿੰਘ ਉੱਗੋਕੇ ਦੀ, ਠੀਕ ਹੈ ਕਿ ਨਹੀਂ?
ਹੂੰ
ਤੇ ਉਸ ਤਕਰਾਰਬਾਜ਼ੀ ਦੇ ਬੇਸਿਸ ਤੇ ਤੁਸੀਂ ਕਹਿ ਦਿਓ ਕਿ ਲਾਭ ਸਿੰਘ ਉੱਗੋ ਨੇ ਉਸ ਦੇ ਵਿੱਚ ਯਾਨੀ ਕਿ ਉਸ ਦਾ ਕਾਤਲ ਹੈਗਾ। ਇਹ ਤਾਂ ਕਾਨੂੰਨ ਨੇ ਤੈਅ ਕਰਨਾ ਹੈ, ਸੁਰੱਖਿਆ ਏਜੰਸੀਆਂ ਨੇ ਤੈਅ ਕਰਨਾ। ਅਸੀਂ ਸਿਆਸਤ ਨੂੰ ਇਸ ਪੱਧਰ ਤੱਕ ਨਾ ਲੈ ਜਾਈਏ।
ਨਹੀਂ, ਪਰ ਅੱਜ ਪੰਜਾਬ ਦਾ ਮਾਹੌਲ ਇਹ ਹੈ ਕਿ ਜਿਹੜਾ ਵੀ ਸਰਕਾਰ ਦੇ ਖਿਲਾਫ ਬੋਲਦਾ, ਸਰਕਾਰ ਦੇ ਵਿਰੁੱਧ ਜਾਂਦਾ ਗਾ, ਉਹਨੂੰ ਜਾਂ ਤਾਂ ਖਰੀਦ ਲਿਆ ਜਾਂਦਾ ਜਾਂ ਪਰਚੇ ਪਾ ਕੇ ਦਬਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਨਹੀਂ ਅਖੀਰਲਾ ਹੱਲ ਗੋਲੀ ਆ।
ਇਹ ਫਿਰ ਮੈਂ ਤੁਹਾਨੂੰ ਯਾਨੀ ਕਿ ਰਾਜਦੀਪ ਜੀ ਗੱਲ ਆਖਾਂਗਾ, ਇਹ ਬਿਲਕੁਲ ਗਲਤ ਹੈਗਾ, ਬੇਬੁਨਿਆਦ ਹੈਗਾ। ਇਸ ਸਰਕਾਰ ਦਾ ਪਰਚਾ ਤੇ ਸਿਸਟਮ ਹੈ ਹੀ ਨਹੀਂ ਹੈ, ਠੀਕ ਹੈ ਨਾ? ਇਹ ਜਿਹੜਾ ਪਰਚਾ ਸਿਸਟਮ ਹੁੰਦਾ ਸੀ ਅਕਾਲੀਆਂ ਦੀ ਜਾਂ ਬੀਜੇਪੀ ਦੀ ਜਦੋਂ ਸਰਕਾਰ ਹੁੰਦੀ ਸੀ ਜਾਂ ਜਦੋਂ ਕਾਂਗਰਸ ਦੀ ਸਰਕਾਰ ਹੁੰਦੀ ਸੀ, ਪਰਚਾ ਸਿਸਟਮ ਉਹਨਾਂ ਵਾਲੇ ਹੁੰਦਾ ਸੀ ਕਿ ਵਿਰੋਧੀਆਂ ਨੂੰ ਦਬਾਉਣ ਵਾਸਤੇ ਪਰਚੇ ਕਰ ਦਿੱਤੇ ਜਾਂਦੇ ਸੀ। ਤੁਸੀਂ ਦੇਖੋ, ਅਕਾਲੀ ਬੀਜੇਪੀ ਦੀ ਕਾਂਗਰਸ ਦੀ ਸਰਕਾਰ ਦੀ ਸਰਕਾਰ ਗਈ, ਕਾਂਗਰਸ ਦੀ ਆਈ, ਉਸ ਟਾਈਮ ਤੇ ਇੱਕ ਕਮਿਸ਼ਨ ਬਣਿਆ ਔਰ ਉਸ ਕਮਿਸ਼ਨ ਨੇ ਕਿੰਨੇ ਜਿਹਨੇ ਝੂਠੇ ਕੇਸ ਰੱਦ ਕੀਤੇ।
ਹੂੰ
ਤੇ ਇਸੇ ਤਰ੍ਹਾਂ ਕਾਂਗਰਸ ਦੇ ਉਹਨਾਂ ਨੇ ਆਪਣੇ ਵਿਰੋਧੀਆਂ ਦੇ ਉੱਤੇ ਪਰਚੇ ਕੀਤੇ। ਅਸੀਂ ਇਹਨਾਂ ਚੀਜ਼ਾਂ ਤੇ ਵਿਸ਼ਵਾਸ ਨਹੀਂ ਕਰਦੇ। ਅਸੀਂ ਇੱਕ ਯਾਨੀ ਕਿ ਲੋਕਤਾਂਤਰਿਕ ਕਦਰਾਂ ਕੀਮਤਾਂ ਵਿੱਚ ਵਿਸ਼ਵਾਸ ਕਰਦੇ ਹਾਂ, ਅਸੀਂ ਇੱਕ ਪੋਜ਼ਿਟਿਵ ਰਾਜਨੀਤੀ ਤੇ ਵਿਸ਼ਵਾਸ ਕਰਦੇ ਹਾਂ, ਅਸੀਂ ਉਹ ਰਾਜਨੀਤੀ ਤੇ ਵਿਸ਼ਵਾਸ ਕਰਦੇ ਹਾਂ ਜਿਸ ਦੀ ਕੇਂਦਰ ਬਿੰਦੂ ਦੇ ਵਿੱਚ ਲੋਕ ਹੋਣ। ਹੁਣ ਜਿਹੜੇ ਤਿੰਨੋਂ ਬੰਦੇ ਫੜੇ ਗਏ ਆ, ਠੀਕ ਹੈ, ਇਹਨਾਂ ਦਾ ਸੰਬੰਧ ਵੀ ਕਾਂਗਰਸ ਦੇ ਨਾਲ ਹੈਗਾ।
ਹੂੰ
ਅੱਜ ਅਸੀਂ ਪ੍ਰੈਸ ਕਾਨਫਰੰਸ ਕੀਤੀ ਬਕਾਇਦਾ, ਠੀਕ ਹੈ ਨਾ, ਬਹੁਤ ਸਾਰੇ ਫੋਟੋਗ੍ਰਾਫਸ ਅਸੀਂ ਦਿਖਾਏ ਜਿੱਥੇ ਜਿਹੜਾ ਇਹਨਾਂ ਦੇ ਦੋਸ਼ੀ ਹੈ ਉਹ ਰਾਜਾ ਵੜਿੰਗ ਨਾਲ ਉਹਨਾਂ ਦੀਆਂ ਫੋਟੋਆਂ ਹੈਗੀਆਂ, ਵਰਿੰਦਰ ਢਿੱਲੋਂ ਜਿਹੜਾ ਇਹਨਾਂ ਦੇ ਯੂਥ ਪ੍ਰੈਜ਼ੀਡੈਂਟ ਸੀ ਉਹਨਾਂ ਨਾਲ ਫੋਟੋਆਂ ਹੈਗੀਆਂ ਨੇ।
ਹੂੰ
ਹੁਣ ਤੁਸੀਂ ਇਸ ਤੋਂ ਕਿਉਂ ਕੋਈ ਜਿਹਦਾ ਕਤਲ, ਸੁਣੋ ਸੁਣੋ ਸੁਣੋ, ਨਾ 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 ਇੱਕ ਮਿੰਟ, ਨਹੀਂ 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 ਰਾਜਦੀਪ ਜੀ, ਨਹੀਂ ਰਾਜਦੀਪ ਜੀ, ਮੈਨੂੰ ਗੱਲ ਕੰਪਲੀਟ ਕਰ ਲੈਣ ਦਿਓ।
ਨਹੀਂ, ਕਿਸੇ ਨਾਲ ਫੋਟੋ ਹੋਣਾ ਨਹੀਂ, ਮਾਫ ਕਰਨਾ, ਤੁਹਾਡੀ ਗੱਲ ਦੇ ਨਾਲ ਹੀ ਮੈਂ ਐਗਰੀ ਹਾਂ, ਤੁਹਾਡੇ ਤੁਹਾਡੀ ਇਸ ਗੱਲ ਦੇ ਨਾਲ ਜੁੜਦਾ ਸਵਾਲ ਆ ਮੇਰਾ ਜੀ, ਤੁਸੀਂ ਗੱਲ ਕੰਪਲੀਟ ਕਰ ਲਓ।
ਰਾਜਦੀਪ ਜੀ, ਤੁਸੀਂ ਸਵਾਲ ਕੀਤਾ, ਜਵਾਬ ਦੇਣਾ ਮੇਰਾ ਹੱਕ ਆ, ਠੀਕ ਹੈ ਕਿ ਨਹੀਂ?
ਹੂੰ ਬਿਲਕੁਲ।
ਹੁਣ ਵਿਰੋਧੀ ਇਲਜ਼ਾਮ ਸਾਡੇ ਤੇ ਲਗਾਉਂਦੇ ਆ, ਜਿਹਦਾ ਕਤਲ ਹੋਇਆ ਉਹਦਾ ਸੰਬੰਧ ਵੀ ਕਾਂਗਰਸ ਦੇ ਨਾਲ, ਤੇ ਜਿਹੜੇ ਮੁਲਜ਼ਮ ਫੜੇ ਗਏ ਉਹਨਾਂ ਦਾ ਸੰਬੰਧ ਵੀ ਕਾਂਗਰਸ ਦੇ ਨਾਲ।
ਹੂੰ
ਇੱਥੇ ਆਮ ਆਦਮੀ ਪਾਰਟੀ ਦਾ ਕੀ ਸੰਬੰਧ ਆ ਗਿਆ ਮੈਨੂੰ ਦੱਸੋ?
ਆਮ ਆਦਮੀ ਪਾਰਟੀ ਦੇ ਖਿਲਾਫ ਬੋਲਦਾ ਸੀ
ਕੌਣ ਬੋਲਦਾ ਸੀ?
ਸੁਖਵਿੰਦਰ ਸਿੰਘ ਕਲਕੱਤਾ।
ਨਹੀਂ, ਫਿਰ ਮੁਲਜ਼ਮ ਤੇ ਕਾਂਗਰਸ ਦੇ ਹੈ, ਜਿਹਨਾਂ ਜਿਹਨਾਂ ਉਹਨਾਂ ਦਾ ਸੰਬੰਧ ਤੇ ਕਾਂਗਰਸ ਨਾਲ ਹੈ।
ਨਹੀਂ, ਜੇ ਕਾਂਗਰਸ ਦੇ ਨਾਲ ਫੋਟੋਆਂ ਹੋ ਗਈਆਂ ਤਾਂ ਇਹਦਾ ਮਤਲਬ ਕਾਂਗਰਸ ਜ਼ਿੰਮੇਵਾਰ ਆ।
ਤੇ ਫਿਰ ਆਮ ਆਦਮੀ ਪਾਰਟੀ ਦਾ ਤੇ ਇਹ ਤਾਂ ਡੈਮੋਕ੍ਰੇਸੀ ਹੈ। ਇਹ ਤਾਂ ਹੁਣ ਤੁਹਾਨੂੰ ਸਰਕਾਰ ਦੀ ਕੋਈ ਕਾਰਗੁਜ਼ਾਰੀ ਚੰਗੀ ਨਹੀਂ ਲੱਗਦੀ, ਤੁਸੀਂ ਬੋਲੋ, ਤੁਸੀਂ ਬੋਲ ਸਕਦੇ ਆ। ਸਾਨੂੰ ਨਹੀਂ ਚੰਗੀ ਲੱਗਦੀ ਕਿਸੇ ਅੱਜ ਬੀਜੇਪੀ ਦੀ ਕੋਈ ਕਾਰਗੁਜ਼ਾਰੀ ਚੰਗੀ ਨਹੀਂ ਲੱਗਦੀ, ਅਸੀਂ ਬੋਲਦੇ ਨਹੀਂ ਹੈ। ਜਦੋਂ ਕਾਂਗਰਸ ਦੀ ਸਰਕਾਰ ਸੀ, ਸਾਨੂੰ ਕੋਈ ਕਾਰਗੁਜ਼ਾਰੀ ਚੰਗੀ ਨਹੀਂ ਲੱਗਦੀ, ਅਸੀਂ ਬੋਲਦੇ ਨਹੀਂ ਸੀ।
ਹੂੰ
ਲੋਕਤੰਤਰ ਦੇ ਵਿੱਚ ਇਹ ਸਾਨੂੰ ਤਾਕਤ ਸਾਡੇ ਸੰਵਿਧਾਨ ਨੇ ਦਿੱਤੀ ਹੈ, ਜੇਕਰ ਕੋਈ ਸਰਕਾਰ ਗਲਤ ਕੰਮ ਕਰ ਰਹੀ ਹੈ, ਉਹਦੇ ਖਿਲਾਫ ਬੋਲਣਾ ਸਾਡਾ ਹੱਕ ਹੈਗਾ, ਸੰਵਿਧਾਨਿਕ ਹੱਕ ਹੈਗਾ। ਇਸ ਨੂੰ ਕੋਈ ਸਰਕਾਰ ਕਿਵੇਂ ਬੰਦ ਕਰ ਸਕਦੀ ਹੈ? ਤੁਸੀਂ ਇਸ ਕਰਕੇ ਉਸ ਤੇ ਇਲਜ਼ਾਮ ਲਗਾ ਦਿਓ ਕਿ ਉਹਨਾਂ ਦੀ ਉਸ ਟਾਈਮ ਤੇ ਲਾਭ ਸਿੰਘ ਉੱਗੋਕੇ ਦੇ ਨਾਲ ਤੇ ਸੁਖਵਿੰਦਰ ਸਿੰਘ ਕਲਕੱਤਾ ਦੀ ਆਪਸ ਦੇ ਵਿੱਚ ਬਹਿਸਬਾਜ਼ੀ ਹੋਈ ਸੀ, ਤੇ ਇਸ ਕਰਕੇ ਤੁਸੀਂ ਸਿਰਫ ਇਲਜ਼ਾਮ ਲਗਾਓਗੇ ਇਸ ਦੇ ਉੱਤੇ। ਅੱਜ ਤੇ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਗਿਆ। ਪੁਲਿਸ ਨੇ ਯਾਨੀ ਕਿ ਉਹਨਾਂ ਦੇ ਡੀਆਈਜੀ ਨੇ ਪ੍ਰੈਸ ਕਾਨਫਰੰਸ ਕਰਕੇ ਦੱਸਿਆ ਕਿ ਕਿਸ ਤਰੀਕੇ ਦੇ ਨਾਲ ਕੌਣ-ਕੌਣ ਇਨਵੋਲਵ ਹੈ, ਕੌਣ ਗ੍ਰਿਫਤਾਰ ਹੋ ਗਿਆ, ਸਾਰਾ ਕੁਝ ਹੋ ਗਿਆ।
ਹੂੰ
ਤੇ ਇਲਜ਼ਾਮ ਤੇ ਯਾਨੀ ਕਿ ਚੰਨੀ ਸਾਹਿਬ ਹੋਰੀ ਜਾਂ ਦੂਸਰੇ ਲੋਕ ਇਹ ਵੀ ਲਗਾ ਰਹੇ ਸੀ ਉੱਥੇ ਕਿ ਉਹਦਾ ਜਿਹੜਾ ਹਥਿਆਰ ਸੀ ਉਹਨੂੰ ਨਿਹੱਥਾ ਕਰਤਾ, ਉਹਦਾ ਹਥਿਆਰ ਜਿਹੜਾ ਸੀ ਉਹ ਜਮ੍ਹਾਂ ਕਰਵਾ ਲਿਆ।
ਹੂੰ
ਕੱਲ ਪੁਲਿਸ ਨੇ ਕੀ ਦੱਸਿਆ ਹੈਗਾ ਕਿ ਆਰਮ ਐਕਟ ਦੇ ਮੁਤਾਬਕ ਜਿਹੜਾ ਹੈਗਾ ਕੁਝ ਕਾਇਦੇ ਕਾਨੂੰਨ ਹੁੰਦੇ ਆ, ਉਹਨਾਂ ਕੋਲੇ ਉਹਦਾ ਜਿਹੜਾ ਲਾਇਸੈਂਸ ਸੀ ਯਾਨੀ ਕਿ ਸੁਖਵਿੰਦਰ ਸਿੰਘ ਕਲਕੱਤਾ ਦਾ ਦੋ ਹਜ਼ਾਰ ਉਨੱਤੀ ਤੱਕ ਵੈਲਿਡ ਆ।
ਹੂੰ
ਮਈ ਦੋ ਹਜ਼ਾਰ ਪੱਚੀ ਦੇ ਵਿੱਚ ਉਹ ਐਨਓਸੀ ਲੈਂਦੇ ਆ ਕਿ ਮੈਂ ਪੁਰਾਣਾ ਹਥਿਆਰ ਵੇਚਣਾ ਆ, ਡੀਸੀ ਤੋਂ ਯਾਨੀ ਕਿ ਬਕਾਇਦਾ ਐਨਓਸੀ ਲਈ ਜਾਂਦੀ ਹੈ। ਹੁਣ ਐਨਓਸੀ ਲਈ ਉਹਨੇ ਹਥਿਆਰ ਵੇਚਣ ਵਾਸਤੇ ਹੈ, ਸਰਕਾਰ ਨੇ ਕਿਹੜਾ ਜਮ੍ਹਾਂ ਕਰਾ ਲਿਆ ਹਥਿਆਰ? ਸੋ ਇਸ ਕਰਕੇ ਮੈਂ ਇਹ ਕਹਿਣਾ, ਕਾਤਲ ਹੋਇਆ ਬਹੁਤ ਦੁੱਖ ਲੱਗਿਆ, ਕਾਤਲਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ, ਪਰ ਇਹਦੇ ਸਿਆਸਤ ਦੀਆਂ ਰੋਟੀਆਂ ਨਾ ਸੇਕੋ। ਹੁਣ ਚੰਨੀ ਸਾਹਿਬ ਜਿਹੜੇ ਹੈਗਾ ਸਾਢੇ ਤਿੰਨ ਸਾਲਾਂ ਪਿੱਛੋਂ ਉਸ ਹਲਕੇ 'ਚ ਗਏ ਆ, ਉੱਥੋਂ ਇਲੈਕਸ਼ਨ ਲੜੇ ਸੀ ਨਾ, ਲੋਕਾਂ ਨੇ ਬੁਰੀ ਤਰ੍ਹਾਂ ਹਰਾਇਆ ਨਾ, ਤੇ ਸਾਢੇ ਤਿੰਨ ਸਾਲ ਉੱਥੇ ਗਏ ਨਹੀਂ।
ਹੂੰ ਹੂੰ
ਜਦੋਂ ਗਏ ਆ ਉਸ ਟਾਈਮ ਤੇ ਤੁਸੀਂ ਲਾਸ਼ਾਂ ਦੇ ਉੱਤੇ ਰਾਜਨੀਤੀ ਕਰਦੇ ਹੋ।
ਪਰ ਤੁਹਾਡਾ ਉਸ ਹਲਕੇ ਦੇ ਲਾਭ ਸਿੰਘ ਉੱਗੋਕੇ ਦੇ ਤੁਹਾਡੀ ਪਾਰਟੀ ਦੇ ਆਪਣੇ ਸਰਪੰਚਾਂ ਨੇ ਚਾਰ ਦਿਨ ਪਹਿਲਾਂ ਤੁਹਾਡੇ ਵਿਧਾਇਕ ਦੇ ਖਿਲਾਫ ਧਰਨਾ ਲਾਇਆ, ਉਹਦੇ ਵਿੱਚ ਵੀ ਸੁਖਵਿੰਦਰ ਕਲਕੱਤਾ ਜਾ ਕੇ ਬੋਲੇ, ਤੁਹਾਡੇ ਆਪਣੇ ਸਰਪੰਚ ਤੁਹਾਡੇ ਸਰਕਾਰ ਦੇ ਖਿਲਾਫ ਬੋਲੇ, ਤੁਹਾਡੇ ਐਮਐਲਏ ਦੇ ਖਿਲਾਫ ਬੋਲੇ, ਉਹ ਤਾਂ ਨਹੀਂ ਫਿਰ ਮਾੜੇ ਹੋ ਸਕਦੇ।
ਨਹੀਂ, ਮੈਂ ਕਦੋਂ ਕਿਹਾ ਤੁਹਾਨੂੰ? ਮੈਂ ਪਹਿਲਾਂ ਹੁਣੇ ਕਹਿ ਕੇ ਹਟਿਆ, ਇਹ ਲੋਕਤੰਤਰ ਹੈ ਸਰ, ਲੋਕਤੰਤਰ ਹੈਗਾ, ਠੀਕ ਹੈ ਕਿ ਨਹੀਂ? ਧਰਮ ਧਰਨੇ ਲਾ ਸਕਦੇ ਸਰਪੰਚ, ਬੋਲ ਸਕਦੇ, ਕਿਉਂ ਨਹੀਂ ਬੋਲ ਸਕਦੇ? ਜੇਕਰ ਉਹ ਐਮਐਲਏ ਦੀ ਕਾਰਗੁਜ਼ਾਰੀ ਤੋਂ ਮੰਨ ਲਓ ਕੋਈ ਕਿਸੇ ਸਰਪੰਚ ਨੂੰ ਦਿੱਕਤ ਹੈਗੀ ਹੈ, ਠੀਕ ਹੈ ਨਾ, ਕਿਸੇ ਆਮ ਲੋਕਾਂ ਨੂੰ ਦਿੱਕਤ ਹੈਗੀ ਹੈ, ਕਿ ਜਾਂ ਫਾਰ ਐਗਜ਼ਾਮਪਲ ਕਿਸੇ ਯਾਨੀ ਕਿ ਮੈਂਬਰ ਪਾਰਲੀਮੈਂਟ ਤੋਂ ਕਿਸੇ ਨੂੰ ਦਿੱਕਤ ਹੈ, ਕਿਸੇ ਸਰਪੰਚ ਤੋਂ ਆਮ ਲੋਕਾਂ ਨੂੰ ਦਿੱਕਤ ਹੈ, ਇਹ ਡੈਮੋਕ੍ਰੇਸੀ ਦੀ ਖੂਬਸੂਰਤੀ ਹੈਗੀ ਹੈ, ਉਹ ਆਪਣੀ ਗੱਲ ਰੱਖ ਸਕਦਾ ਹੈਗਾ ਤੇ ਲੋਕੀ ਗੱਲ ਰੱਖਦੇ ਨੇ। ਇਹ ਚੰਗੀ ਗੱਲ ਹੈ ਜਾਂ ਮਾੜੀ ਗੱਲ ਹੈ?
ਪਰ ਕਿਸੇ ਨੂੰ ਧਮਕਾਉਣਾ, ਤੈਨੂੰ ਮੈਂ ਅੰਦਰ ਦੇ ਦੂੰ ਤੇ ਤੇ ਪਰਚਾ ਕਰਾ ਦੂੰ ਤੇ ਥੱਪੜ ਪੈਣਗੇ, ਇਹ ਕਿਹੜੀ ਡੈਮੋਕ੍ਰੇਸੀ ਆ?
ਨਹੀਂ, ਹੁਣ ਤੁਸੀਂ ਦੇਖੋ, ਜਿਹੜੀ ਤੁਸੀਂ ਥੱਪੜ ਦੀ ਗੱਲ ਕਰ ਰਹੇ ਹੋ, ਤੁਸੀਂ ਵੀਡੀਓ ਪੂਰੀ ਸੁਣੀ ਹੈ ਜਿਹੜੀ ਅੱਜ ਤੋਂ ਤਿੰਨ ਸਾਲ ਪਹਿਲੇ ਦੀ ਘਟਨਾ ਹੈਗੀ ਹੈ?
ਹੂੰ
ਵੀਡੀਓ ਸੁਣੀ ਹੈ ਪੂਰੀ?
ਬਿਲਕੁਲ।
ਉਹ ਵੀਡੀਓ 'ਚ ਕੀ ਸੀ? ਇਹ ਕਿਹਾ ਗਿਆ ਸੀ ਇਹ ਤਾਂ ਸਾਡੀ ਹੀ ਸਰਕਾਰ ਹੈ ਤੇ ਤੂੰ ਇੰਨਾ ਕੁਝ ਕਰ ਰਿਹਾ, ਜੇਕਰ ਤੁਹਾਡੇ ਵਰਗਿਆਂ ਦੀ ਸਰਕਾਰ ਹੁੰਦੀ ਤੂੰ ਇਸ ਤਾਂ ਥੱਪੜ ਮਾਰ ਕੇ ਅੰਦਰ ਦੇ ਦੇਣਾ ਸੀ ਉਹਨੂੰ। ਉਹ ਕੀ ਕਹਿ ਰਹੇ ਨੇ? ਉਹ ਉਲਟਾ ਪੁਰਾਣੀ ਸਰਕਾਰ ਬਾਰੇ ਕਹਿ ਰਹੇ ਨੇ, ਨਾ ਕਿ ਇਸ ਸਰਕਾਰ ਬਾਰੇ ਕਹਿ ਰਹੇ ਹੈ, ਨਾ ਉਹ ਧਮਕੀ ਕਿਸੇ ਨੂੰ ਦੇ ਰਹੇ ਹੈ। ਸੋ ਮੇਰੇ ਕਹਿਣ ਦਾ ਮਤਲਬ ਹੈਗਾ ਕਾਨੂੰਨ ਨੂੰ ਜਿਹੜਾ ਹੈਗਾ ਆਪਣਾ ਕੰਮ ਕਰਨ ਦਿਓ, ਔਰ ਮਾਨ ਸਾਹਿਬ ਦੀ ਸਰਕਾਰ ਦੀ ਇੱਕ ਕਮਿਟਮੈਂਟ ਹੈਗੀ ਹੈ ਜ਼ੀਰੋ ਟੋਲਰੈਂਸ ਯਾਨੀ ਕਿ ਲਾ ਐਂਡ ਆਰਡਰ ਦੇ ਉੱਤੇ ਹੈਗੀ ਹੈ। ਕੋਈ ਵੀ ਦੋਸ਼ੀ ਹੋਵੇ, ਜਿੰਨਾ ਮਰਜ਼ੀ ਵੱਡਾ ਹੋਵੇ, ਜਿੱਥੇ ਮਰਜ਼ੀ ਕਨੈਕਸ਼ਨ ਹੋਣ, ਉਹਨੂੰ ਬਖਸ਼ਦੇ ਨਹੀਂ।
ਪਰ ਤੁਸੀਂ ਅੱਜ ਦੁੱਖ ਪ੍ਰਗਟਾ ਰਹੇ ਹੋ, ਪਰ ਜਦੋਂ ਮੌਤ ਹੁੰਦੀ ਆ ਤਿੰਨ ਦਿਨ ਤੱਕ ਕਿਸੇ ਵੀ ਤੁਹਾਡੇ ਵਿਧਾਇਕ ਨੇ, ਕਿਸੇ ਸਰਕਾਰ ਦੇ ਨੁਮਾਇੰਦੇ ਨੇ ਪੋਸਟ ਤੱਕ ਨਹੀਂ ਪਾਈ ਕਿ ਭਾਈ ਸਾਨੂੰ ਦੁੱਖ ਆ, ਗਲਤ ਹੋਇਆਗਾ ਕੰਮ। ਜਦੋਂ ਲੋਕਾਂ ਨੇ ਵਿਰੋਧ ਕੀਤਾ, ਆਪੋਜੀਸ਼ਨ ਬੋਲੀ ਆ ਕਿ ਅੱਜ ਤੁਸੀਂ ਕਹਿੰਦੇ ਹੋ ਕਿ ਉਹ ਰਾਜਨੀਤੀ ਕਰਦੇ ਆ।
ਨਹੀਂ, ਦੁੱਖ ਜਿਹੜਾ ਹੈਗਾ ਉਹ ਸਿਰਫ ਪੋਸਟ, ਭਾਵੇਂ ਮੈਨੂੰ ਨਹੀਂ ਹੁਣ ਐਗਜ਼ੈਕਟਲੀ ਪਤਾ ਉਸ ਹਲਕੇ, ਕਿਉਂਕਿ ਮੈਂ ਉਸ ਹਲਕੇ ਦਾ ਰਹਿਣ ਵਾਲਾ ਨਹੀਂ ਆ, ਪਰ ਜਦੋਂ ਕਿਤੇ ਵੀ ਕੋਈ ਇਦਾਂ ਦੀ ਘਟਨਾ ਵਾਪਰਦੀ ਹੈ, ਨਾ ਕੇਵਲ ਪੰਜਾਬ 'ਚ ਵਾਪਰਦੀ ਹੈ, ਕਿਤੇ ਵੀ ਵਾਪਰਦੀ ਹੈ, ਦੁਨੀਆ ਦੇ ਕਿਸੇ ਕੋਨੇ 'ਚ ਵਾਪਰਦੀ ਹੈ, ਦਿਲ ਨੂੰ ਦੁੱਖ ਹੁੰਦੀ ਹੈ, ਟੀਸ ਹੁੰਦੀ ਹੈ, ਠੀਕ ਹੈ ਨਾ।
ਹੂੰ ਹੂੰ
ਔਰ ਹੋ ਸਕਦਾ ਕਿਸੇ ਨੇ ਪੋਸਟ ਨਾ ਪਾਈ ਹੋਵੇ ਜਾਂ ਪਾਈ ਹੋਵੇ ਤੇ ਸਾਡੀ ਨਜ਼ਰੇ ਨਾ ਆਈ ਹੋਵੇ, ਇਹ ਵੀ ਹੋ ਸਕਦਾ, ਠੀਕ ਹੈ ਨਾ। ਅਸੀਂ ਹੁਣ ਕਰੋੜਾਂ ਲੋਕ ਨੇ ਪੰਜਾਬ ਦੇ, ਪੌਣੇ ਤਿੰਨ ਕਰੋੜ ਲੋਕ, ਸਾਢੇ ਤਿੰਨ ਕਰੋੜ ਲੋਕ ਹੈਗੇ ਆ, ਠੀਕ ਹੈ ਕਿ ਨਹੀਂ? ਤਾਂ ਨੈਚੁਰਲੀ ਘੱਟੋ ਘੱਟ ਢਾਈ ਤਿੰਨ ਕਰੋੜ ਲੋਕ ਯਾਨੀ ਕਿ ਫੇਸਬੁੱਕ ਵੀ ਚਲਾਉਂਦੇ ਹੋਣਗੇ।
ਪਰ ਗਰਗ ਸਾਹਿਬ, ਸਾਰੇ ਇਲਜ਼ਾਮ ਤੁਹਾਡੀ ਸਰਕਾਰ ਤੇ ਕਿਉਂ ਲੱਗਦੇ ਆ? ਮੂਸੇਵਾਲੇ ਦਾ ਕਤਲ ਹੋਇਆ, ਉਹ ਵੀ ਤੁਹਾਡੀ ਸਰਕਾਰ ਤੇ ਇਲਜ਼ਾਮ ਲੱਗਿਆ ਕਿ ਭਾਈ ਤੁਸੀਂ ਇਨਫੋਰਮੇਸ਼ਨ ਮੀਡੀਆ ਦੇ ਵਿੱਚ ਤੁਸੀਂ ਲੀਕ ਕੀਤੀ, ਤੁਹਾਡੇ ਸਾਥੀ ਬਲਤੇਜ ਪੰਨੂ ਆ ਜਿਹੜੇ ਤੁਹਾਡੇ ਨਾਲ ਬੈਠੇ ਸੀ ਉਹਨਾਂ ਤੇ ਐਲੀਗੇਸ਼ਨ ਆਉਂਦਾ ਗਾ। ਅੱਜ ਕੁਲਵਿੰਦਰ ਦਾ ਵੀ ਜਿਹੜਾ ਇਲਜ਼ਾਮ ਲੱਗ ਰਿਹਾ, ਤੁਹਾਡੇ ਸਰਕਾਰ ਦੇ ਵਿਧਾਇਕਾਂ ਤੇ ਇਲਜ਼ਾਮ ਲੱਗ ਰਿਹਾ, ਇਹ ਤੁਹਾਡੀ ਸਰਕਾਰ ਨਾਲ ਹੀ ਕਿਉਂ ਹੋ ਰਿਹਾ ਗਾ?
ਦੇਖੋ, ਕੋਈ ਇਸ ਤਰ੍ਹਾਂ ਦੀ ਗੱਲ ਨਹੀਂ ਹੈਗੀ ਹੈ। ਜਿਹੜਾ ਹੁਣ ਤੁਸੀਂ ਸਿੱਧੂ ਮੂਸੇਵਾਲੇ ਦੀ ਜ਼ਿਕਰ ਕੀਤਾ ਹੈਗਾ, ਸਾਰੇ ਦੇ ਸਾਰੇ ਦੋਸ਼ੀ ਜਿਹੜੇ ਹੈਗੇ ਫੜ ਕੇ ਅੰਦਰ ਡੱਕੇ। ਪਹਿਲੀ ਸਰਕਾਰ ਆ ਜਿਹਨੇ ਕਿਸੇ ਦੋਸ਼ੀ ਨੂੰ ਬਖਸ਼ਿਆ ਨਹੀਂ। ਉਸ ਤੋਂ ਪਹਿਲਾਂ ਦੀਆਂ ਸਰਕਾਰਾਂ ਦਾ ਤੁਸੀਂ ਹਾਲ ਦੇਖ ਲਓ, ਠੀਕ ਹੈ ਨਹੀਂ? ਸਿਕਿਉਰਿਟੀ ਦੇ ਵਿੱਚ ਯਾਨੀ ਕਿ ਲੋਕਾਂ ਦਾ ਕਤਲ ਹੋ ਜਾਂਦਾ ਸੀ ਤੇ ਕਿਸੇ ਨੇ ਕੋਈ ਫੜਨ ਫੜਾਉਣ ਦੀ ਗੱਲ ਤਾਂ ਬਹੁਤ ਦੂਰ ਦੀ ਰਹੀ, ਤੇ ਸਾਰਿਆਂ ਦੇ ਚਲਾਨ ਪੇਸ਼ ਹੋ ਚੁੱਕੇ ਆ ਜਿਹੜੇ ਹਿੰਦੁਸਤਾਨ ਦੇ ਵਿੱਚ ਹੈਗੇ ਆ। ਜੇ ਕੋਈ ਹਿੰਦੁਸਤਾਨ ਤੋਂ ਬਾਹਰ ਰਹਿੰਦਾ ਉਹਦੀ ਗੱਲ ਵੱਖਰੀ ਹੈਗੀ ਹੈ, ਠੀਕ ਹੈ ਨਾ।
ਹੂੰ
ਤੇ ਦੋਸ਼ੀ ਤਾਂ ਸਰਕਾਰ ਨੂੰ ਕਟਹਿਰੇ 'ਚ ਆਪਾਂ ਤਾਂ ਖੜਾ ਕਰ ਸਕਦੇ ਹਾਂ ਜੇਕਰ ਉਹ ਦੋਸ਼ੀਆਂ ਨੂੰ ਬਚਾਉਣ ਦੀ ਕੋਸ਼ਿਸ਼ ਕਰੇ। ਇੱਥੇ ਕੋਈ ਕਿਸੇ ਨੂੰ ਬਚਾਉਂਦਾ ਨਹੀਂ ਹੈਗਾ, ਕੋਈ ਕਿਸੇ ਨੂੰ ਬਚਾਉਣ ਵਾਲਾ ਨਹੀਂ ਹੈਗਾ, ਠੀਕ ਹੈ ਕਿ ਨਹੀਂ?
ਹੂੰ
ਜਿਹੜਾ ਦੋਸ਼ੀ ਹੈ ਉਹ ਦੋਸ਼ੀ ਹੈਗਾ।
ਤੁਸੀਂ ਕਿਹਾ ਕਿ ਪਹਿਲੀਆਂ ਸਰਕਾਰਾਂ ਦੇ ਨਾਲੋਂ ਚੰਗੇ ਆ ਅਸੀਂ, ਹਰ ਵਾਰ ਪਿਛਲਿਆਂ ਦੇ ਨਾਲ ਕੰਪੇਅਰ ਕਿਉਂ ਕਰਦੇ ਹੋ? ਉਹ ਤਾਂ ਖੁਦ ਕਹਿੰਦੇ ਕਹਿੰਦੇ ਜੇ ਅਸੀਂ ਮਾੜੇ ਸੀਗੇ ਜਾਂ ਲੋਕਾਂ ਨੂੰ ਸਾਡਾ ਕੰਮ ਨਹੀਂ ਚੰਗਾ ਲੱਗਿਆ ਤਾਂ ਹੀ ਤੁਹਾਨੂੰ ਲਿਆਂਦਾ ਸੀਗਾ, ਬਦਲਾਅ ਇਸੇ ਕਰਕੇ ਤਾਂ ਦਿੱਤਾ ਬਾਨਵੇਂ ਲੋਕਾਂ ਨੇ, ਬਾਨਵੇਂ ਐਮ ਐਲ ਏ ਜਿਤਾਏ ਆ।
ਅਸੀਂ ਤਾਂ ਹੁਣ ਵਾਲਿਆਂ ਨਾਲ ਵੀ ਕੰਪੇਅਰ ਕਰਦੇ ਹਾਂ। ਦੇਖੋ, ਦੋ ਚੀਜ਼ਾਂ ਨਾਲ ਹੀ ਕੰਪੇਅਰ ਕਰੋਗੇ। ਜਿਹੜੀ ਸੂਬੇ 'ਚ ਤੁਸੀਂ ਰਾਜ ਕਰਦੇ ਹੋ, ਨੈਚੁਰਲੀ ਤੁਸੀਂ ਪੁਰਾਣਿਆਂ ਨਾਲ ਕੰਪੇਅਰ ਕਰੋਗੇ।
ਹੂੰ
ਜੇ ਤੁਸੀਂ ਮੌਜੂਦਾ ਜਿਹੜੇ ਫਿਰ ਆਲੇ ਦੁਆਲੇ ਦੀਆਂ ਸਟੇਟਾਂ ਨੇ ਉਹਨਾਂ ਨਾਲ ਕੰਪੇਅਰ ਕਰਾਂਗੇ, ਹੋਰ ਕਿਹਦੇ ਨਾਲ? ਤੁਹਾਡੇ ਕੋਲ ਹੋਰ ਕਿਹੜਾ ਪੈਰਾਮੀਟਰ ਹੈ ਕੰਪੇਅਰ ਕਰਨ ਦਾ? ਮੈਂ ਤਾਂ ਤੁਹਾਨੂੰ ਦੋਨਾਂ ਪੈਰਾਮੀਟਰ ਦੀ ਗੱਲ ਕਰ ਰਿਹਾ, ਠੀਕ ਹੈ ਨਾ। ਹੁਣ ਤੁਸੀਂ ਦੇਖੋ ਸਾਡੇ ਗੁਆਂਢ 'ਚ ਹਰਿਆਣਾ, ਬੀਜੇਪੀ ਦਾ ਸਰਕਾਰ ਯਾਨੀ ਕਿ ਸਰਕਾਰ ਹੈਗੀ ਹੈ, ਰੀਸੈਂਟਲੀ ਆਇਆ, ਬਲਾਤਕਾਰ ਦੇ ਡੇਲੀ ਕਿੰਨੇ ਕੇਸ ਹੁੰਦੇ ਆ ਉੱਥੇ, ਦਲਿਤਾਂ ਦੇ ਉੱਤੇ ਕਿੰਨਾ ਅਤਿਆਚਾਰ ਹੁੰਦਾ ਉੱਥੇ।
ਹੂੰ ਉਹ ਤਾਂ ਇੱਥੇ ਵੀ ਹੋ ਰਿਹਾ, ਪੰਜਾਬ 'ਚ ਵੀ ਹੋ ਰਿਹਾ।
ਮੈਂ ਤੁਹਾਨੂੰ ਕਹਿ ਰਿਹਾ ਵੀ ਉਹਨਾਂ ਨਾਲੋਂ ਸਥਿਤੀ ਸਾਡੀ ਬਹੁਤ ਬਿਹਤਰ ਹੈ ਉਸ ਲੈਵਲ ਦੇ ਉਸ ਦੇ ਮੁਕਾਬਲੇ, ਠੀਕ ਹੈ ਨਾ। ਜਿਹੜਾ ਪੰਜਾਬ ਹੈ ਹਿੰਦੁਸਤਾਨ ਦੇ ਵਿੱਚ ਅਠਾਰਵੇਂ ਨੰਬਰ ਤੇ ਹੈ, ਇਹਦਾ ਮਤਲਬ ਸਤਾਰਾਂ ਸਟੇਟਾਂ ਸਾਡੇ ਤੋਂ ਅੱਗੇ ਹੈ। ਔਰ ਇੱਕ ਚੀਜ਼ ਮੈਂ ਹੋਰ ਭੁਲੇਖਾ ਕੱਢ ਦਿਆਂ, ਨਹੀਂ ਪ੍ਰਾਊਡ ਮੈਂ ਤੁਹਾਨੂੰ ਕਹਿ ਰਿਹਾ ਵੀ ਉਹ ਅਠਾਰਵੇਂ ਤੇ ਹੋਣਾ, ਜਦੋਂ ਸਾਡੀ ਸਰਕਾਰ ਨਹੀਂ ਸੀ ਉਦੋਂ ਕਿੰਨਵੇਂ ਨੰਬਰ ਤੇ ਸੀ?
ਨਹੀਂ, ਅਸੀਂ ਇਸ ਗੱਲ 'ਚ ਪ੍ਰਾਊਡ ਫੀਲ ਕਰੀਏ ਕਿ ਅਸੀਂ ਅਠਾਰਵੇਂ ਨੰਬਰ ਤੇ ਆ।
ਕਿਉਂ ਨਹੀਂ ਤੁਸੀਂ ਉਸ ਨੂੰ ਇੰਪਰੂਵਮੈਂਟ ਨੂੰ? ਅੱਜ ਮੈਂ ਨਸ਼ਿਆਂ ਦੀ ਗੱਲ ਕਰ ਲਵਾਂ, ਨਸ਼ਿਆਂ ਦਾ ਦਰਿਆ ਪੰਜਾਬ ਦੇ ਵਿੱਚ ਵਹਿੰਦਾ ਸੀ, ਠੀਕ ਹੈ ਨਾ।
ਹੂੰ
ਦੋ ਯਾਨੀ ਕਿ ਦਹਾਕੇ ਪੰਜਾਬ ਦੀ ਜਵਾਨੀ ਬਰਬਾਦ ਕੀਤੀ। ਅੱਜ ਅਸੀਂ ਸਪਲਾਈ ਚੇਨ ਜੇ ਤੋੜੀ ਹੈ, ਭਾਵੇਂ ਹੰਡਰਡ ਪਰਸੈਂਟ ਨਹੀਂ ਟੁੱਟੀ ਹੋਵੇ, ਤਾਂ ਅਸੀਂ ਕਿਉਂ ਪ੍ਰਾਊਡ ਨਹੀਂ ਫੀਲ ਕਰਾਂਗੇ?
ਹੂੰ
ਅੱਜ ਜੇ ਅਸੀਂ ਲੋਕਾਂ ਦੇ ਵਿੱਚ ਜਾ ਕੇ ਸੈਮੀਨਾਰ ਕੀਤੀ ਹੈ, ਲੋਕਾਂ ਨੂੰ ਅਸੀਂ ਉਸ ਦੇ ਲਈ ਯਾਨੀ ਕਿ ਲਾਮਬੰਦ ਕੀਤਾ, ਜੇ ਅੱਜ ਲੋਕ ਉਸ ਦੇ ਖਿਲਾਫ ਖੜੇ ਹੋਏ ਹੈ, ਅੱਜ ਸਕੂਲਾਂ ਦੇ ਵਿਦਿਆਰਥੀ ਖਿਲਾਫ ਖੜੇ ਹੋਏ ਹੈ, ਅੱਜ ਕਾਲਜਾਂ ਦੇ ਵਿਦਿਆਰਥੀ ਖਿਲਾਫ ਖੜੇ ਹੋਏ ਹੈ, ਤਾਂ ਕਿ ਫਿਊਚਰ ਦੇ ਵਿੱਚ ਸਾਡੀ ਯਾਨੀ ਕਿ ਡਿਮਾਂਡ ਨਾ ਹੋਵੇ ਨਸ਼ੇ ਦੀ, ਕਿਉਂ ਪ੍ਰਾਊਡ ਨਹੀਂ ਕਰਾਂਗੇ ਅਸੀਂ ਉਸ ਦੇ ਉੱਤੇ? ਬਿਲਕੁਲ ਕਰਾਂਗੇ। ਅਸੀਂ ਕੰਮ ਕੀਤਾ ਇਸ ਦੇ ਉੱਤੇ। ਰਾਜਾ ਵੜਿੰਗ ਵਰਗੇ ਰਾਜ ਯਾਨੀ ਕਿ ਨੇਤਾ ਸੀ ਜਿਹੜੇ ਕਹਿੰਦੇ ਸੀ ਨਸ਼ੇ ਖਤਮ ਹੀ ਨਹੀਂ ਹੋ ਸਕਦੇ, ਇਹ ਤਾਂ ਕਹਿੰਦੇ ਇੱਥੇ ਫੀਮ ਦੀ ਖੇਤੀ ਸ਼ੁਰੂ ਕਰ ਦਿਓ।
ਹੂੰ
ਕਿਉਂ ਪ੍ਰਾਊਡ ਨਹੀਂ ਫੀਲ ਕਰਾਂਗੇ ਅਸੀਂ?
ਤੇ ਫੀਮ ਫੀਮ ਦੀ ਖੇਤੀ ਮਾੜੀ ਹੈ?
ਮੈਂ ਕਦੋਂ ਕਿਹਾ ਮਾੜੀ? ਕਿਸੇ ਇੱਕ ਨਸ਼ੇ ਦਾ ਅਲਟਰਨੇਟਿਵ ਨਸ਼ਾ ਨਹੀਂ ਹੋ ਸਕਦਾ। ਨਸ਼ਾ ਨਸ਼ਾ ਹੈਗਾ, ਨਸ਼ੇ ਦਾ ਅਲਟਰਨੇਟਿਵ ਨਸ਼ਾ ਨਹੀਂ ਹੋ ਸਕਦਾ।
ਫਿਰ ਜਿਹੜੀਆਂ ਦੂਜੀਆਂ ਸਟੇਟਾਂ ਦੇ ਵਿੱਚ, ਰਾਜਸਥਾਨ ਦੇ ਵਿੱਚ ਜਿਹੜੀ ਅਫੀਮ ਦੀ ਖੇਤੀ ਹੋ ਰਹੀ ਹੈ, ਫਿਰ ਉਹ ਸਰਕਾਰਾਂ ਨੂੰ ਸਮਝ ਨਹੀਂ ਹੈਗੀ ਉਹਨਾਂ ਨੂੰ।
ਇਹ ਇਹ ਉਹਨਾਂ ਲੋਕ ਇਹ ਇਹੋ ਜਿਹੇ, ਮੈਂ ਤੁਹਾਨੂੰ ਮੈਂ ਉਸ ਤੇ ਕੰਟਰਾਡਿਕਟ ਤੁਹਾਡੇ ਨਾਲ ਕਰਦਾ ਹੀ ਨਹੀਂ, ਪਰ ਮੈਂ ਇੱਕ ਗੱਲ ਦੇ ਉੱਤੇ ਯਾਨੀ ਕਿ ਕਾਇਮ ਆ ਕਿ ਨਸ਼ੇ ਦੇ ਦਾ ਯਾਨੀ ਕਿ ਯਾਨੀ ਕਿ ਅਲਟਰਨੇਟਿਵ ਜਿਹੜਾ ਹੈਗਾ ਉਹ ਨਸ਼ਾ ਨਹੀਂ ਹੋ ਸਕਦਾ। ਮੈਂ ਇਹ ਨਹੀਂ ਕਿਹਾ ਕਿ ਖੇਤੀ ਮਾੜੀ ਹੈ ਜਾਂ ਖੇਤੀ ਚੰਗੀ ਹੈਗੀ ਹੈ, ਪਰ ਇੱਕ ਨਸ਼ੇ ਤੋਂ ਹਟਾ ਕੇ ਦੂਜੇ ਨਸ਼ੇ ਤੇ ਨਹੀਂ ਅਸੀਂ ਲਾ ਸਕਦੇ।
ਹੂੰ
ਇਹ ਉਹ ਲੋਕਾਂ ਦੀ ਯਾਨੀ ਕਿ ਇਹ ਯਾਨੀ ਕਿ ਉਹ ਹੋ ਸਕਦੀ ਹੈ ਸੋਚ, ਜਿਹੜੇ ਲੋਕ ਇਹ ਸਮਝਦੇ ਆ ਕਿ ਅਸੀਂ ਇਹ ਚੀਜ਼ ਕਰ ਨਹੀਂ ਸਕਦੇ, ਕਿਉਂਕਿ ਪੰਜ ਸਾਲ ਉਹਨਾਂ ਦੀ ਸਰਕਾਰ ਸੀ, ਗੁਟਕਾ ਸਾਹਿਬ ਦੀ ਸਹੁੰ ਖਾਧੀ ਸੀ। ਗੁਟਕਾ ਸਾਹਿਬ ਦੀ ਕੀ ਅਹਿਮੀਅਤ ਸਾਡੀ ਜ਼ਿੰਦਗੀ ਦੇ ਵਿੱਚ ਹੈਗੀ, ਖਾਸ ਕਰਕੇ ਉਹ ਜਿਹਨੂੰ ਸਿੱਖ ਧਰਮ ਦੇ ਵਿੱਚ ਵਿਸ਼ਵਾਸ ਹੈ ਜਾਂ ਖਾਸ ਕਰਕੇ ਉਹ ਜਿਹੜਾ ਪੰਜਾਬੀ ਹੈ।
ਹੂੰ
ਤੁਸੀਂ ਆਪ ਅੰਦਾਜ਼ਾ ਲਗਾ ਲਓ, ਗੁਟਕਾ ਸਾਹਿਬ ਦੀ ਸਹੁੰ ਖਾਧੀ ਹੋਵੇ ਔਰ ਤੁਸੀਂ ਇੰਨੇ ਬੇਬਸ ਹੋ ਜਾਓ ਨਸ਼ਿਆਂ ਦੇ ਸਾਹਮਣੇ।
ਹੂੰ
ਅੱਜ ਅੱਜ ਪੰਜਾਬ ਦੇ ਵਿੱਚ ਅਸੀਂ ਨਾ ਕੇਵਲ ਸਪਲਾਈ ਚੇਨ ਤੋੜੀ ਹੈ, ਅਸੀਂ ਫਿਊਚਰ ਡਿਮਾਂਡ ਘਟਾਈ ਹੈ ਔਰ ਘਟਾਵਾਂਗੇ। ਔਰ ਸਭ ਤੋਂ ਵੱਡੀ ਗੱਲ ਹੈ, ਜਿਹੜੇ ਨਸ਼ੇ ਦੇ ਆਦੀ ਹੋ ਚੁੱਕੇ, ਅਸੀਂ ਉਹਨਾਂ ਨੂੰ ਕੋਈ ਕ੍ਰਿਮੀਨਲ ਜਾਂ ਕੋਈ ਮੁਲਜ਼ਮ ਨਹੀਂ ਮੰਨਦੇ, ਠੀਕ ਹੈ ਨਾ। ਉਹ ਸਮਾਜਿਕ ਉਸਦਾ ਸ਼ਿਕਾਰ ਹੋਏ ਆ ਔਰ ਉਹਨਾਂ ਦੀ ਰੀਹੈਬਿਲਿਟੇਸ਼ਨ ਵਾਸਤੇ ਅਸੀਂ ਪੂਰੀ ਕੋਸ਼ਿਸ਼ ਕਰ ਰਹੇ ਹਾਂ, ਤਿੰਨ ਸੌ ਸੱਠ ਡਿਗਰੀ ਤੇ ਅਸੀਂ ਕੰਮ ਕਰ ਰਹੇ ਹਾਂ। ਇਸ ਕਰਕੇ ਮੈਂ ਕਹਿ ਰਿਹਾ ਸੀ ਪ੍ਰਾਊਡ ਫੀਲ ਕਰਦੇ ਹਾਂ ਕਿ ਸਾਡਾ ਆਲੇ ਦੁਆਲੇ ਦੇ ਸਟੇਟਾਂ ਨਾਲੋਂ ਯਾਨੀ ਕਿ ਨਸ਼ਿਆਂ ਨੂੰ ਕੰਟਰੋਲ ਕਰਨ ਦੇ ਵਿੱਚ, ਸਪਲਾਈ ਚੇਨ ਤੋੜਨ ਦੇ ਵਿੱਚ ਅਸੀਂ ਬਿਹਤਰ ਕੰਮ ਕੀਤਾ, ਇਸ ਕਰਕੇ ਪ੍ਰਾਊਡ ਫੀਲ ਕਰਦੇ ਹਾਂ।
ਪਰ ਵਿਰੋਧੀ ਤੇ ਲੋਕ ਤਾਂ ਕਹਿੰਦੇ ਸਿਰਫ ਦਿਖਾਵਾ, ਯੁੱਧ ਨਸ਼ਿਆਂ ਵਿਰੁੱਧ, ਨਜਾਇਜ਼ ਕਬਜ਼ੇ ਢਾਹ ਕੇ ਤੁਸੀਂ ਦਿਖਾਤਾ ਲੋਕਾਂ ਨੂੰ ਕਿ ਦੇਖੋ ਜੀ ਨਸ਼ਿਆਂ ਦੇ ਉੱਤੇ ਅਸੀਂ ਕਾਰਵਾਈ ਕਰਤੀ, ਲੋਕਾਂ ਦੀਆਂ ਪ੍ਰਾਪਰਟੀਆਂ ਫਰੀਜ਼ ਕਰ ਲਈਆਂ ਨਸ਼ਾ ਤਸਕਰਾਂ ਦੀਆਂ, ਵੱਡੇ ਮਗਰਮੱਛ ਤਾਂ ਹਜੇ ਵੀ ਬਾਹਰ ਤੁਰੇ ਫਿਰਦੇ ਆ, ਇਹ ਤਾਂ ਛੋਟੇ ਆ ਜਿਹੜੇ ਕੋਈ ਖਾਂਦਾ ਸੀ ਕੋਈ ਪੀਂਦਾ ਸੀਗਾ, ਮਾੜੇ ਇੱਕ ਗ੍ਰਾਮ ਵਾਲਾ ਦੋ ਗ੍ਰਾਮ ਵਾਲਾ ਫੜ ਕੇ ਉਹ ਜੇਲ੍ਹਾਂ 'ਚ ਦੇਤੇ।
ਅੱਜ ਸੁਣੋ ਸੁਣੋ ਇੱਦਾਂ ਹੁੰਦਾ, ਗ੍ਰਿਫਤਾਰੀਆਂ ਪੁਰਾਣੀਆਂ ਸਰਕਾਰਾਂ 'ਚ ਵੀ ਹੁੰਦੀਆਂ ਸੀ, ਕਨਵਿਕਸ਼ਨ ਰੇਟ ਕਿੰਨਾ ਸੀ?
ਹੂੰ
ਛੱਬੀ ਪਰਸੈਂਟ। ਅੱਜ ਯਾਨੀ ਕਿ ਜਿਹੜੇ ਨਸ਼ੇ ਹੈ ਉਹ ਇਕੱਲੇ ਪੰਜਾਬ ਦਾ ਮੁੱਦਾ ਹੈ, ਸਾਰੀਆਂ ਸਟੇਟਾਂ ਦਾ ਹੀ ਮੁੱਦਾ ਹੈ, ਬਲਕਿ ਇੰਟਰਨੈਸ਼ਨਲ ਮੁੱਦਾ ਹੈਗਾ, ਠੀਕ ਹੈ ਨਾ।
ਬਿਲਕੁਲ। ਹੂੰ
ਸਭ ਤੋਂ ਵੱਧ ਗ੍ਰਿਫਤਾਰੀਆਂ ਅਸੀਂ ਕੀਤੀਆਂ, ਕਨਵਿਕਸ਼ਨ ਰੇਟ ਸਾਡਾ ਜ਼ਿਆਦਾ ਹੈ। ਇਹ ਅਸੀਂ ਨਹੀਂ ਕਹਿ ਰਹੇ, ਸਾਡੀ ਸਰਕਾਰ ਨਹੀਂ ਇਕੱਲੀ ਕਹਿ ਰਹੀ, ਗਵਰਨਰ ਸਾਹਿਬ ਨੇ ਇਸ ਨੂੰ ਤਾਇਦ ਕੀਤੀ ਕਿ ਛਿਆਸੀ ਪਰਸੈਂਟ ਜਿਹੜਾ ਪੂਰੇ ਹਿੰਦੁਸਤਾਨ ਦੇ ਵਿੱਚ ਸਭ ਤੋਂ ਵੱਧ ਸਾਡਾ ਕਨਵਿਕਸ਼ਨ ਰੇਟ ਹੈਗਾ, ਠੀਕ ਹੈ ਨਾ, ਉਹ ਉਹ ਸਾਡਾ ਹੈਗਾ।
ਹੂੰ
ਵੱਡੀ ਮਛਲੀ ਇਹੀ ਲੋਕ ਨੇ, ਜਦੋਂ ਪਹਿਲਾਂ ਵੱਡੀ ਮਛਲੀ ਵੱਡੀ ਮਛਲੀ ਕਰਦੇ ਰਹਿਣਗੇ, ਜੇ ਕਿਸੇ ਨੂੰ ਗ੍ਰਿਫਤਾਰ ਕਰ ਲਿਆ, ਫੜ ਲਿਆ, ਕਿਸੇ ਤੇ ਕਾਰਵਾਈ ਕਰਤੀ, ਫਿਰ ਇਹੀ ਚੀਕਾਂ ਮਾਰਨ ਲੱਗ ਜਾਂਦੇ ਆ। ਔਰ ਸਾਰਿਆਂ ਤੋਂ ਵੱਡੀ ਗੱਲ ਇਹ ਹੈਗੀ ਹੈ ਕਿ ਐਨ ਸੀ ਆਰ ਬੀ ਦੀ ਮੈਂ ਫੇਰ ਕੋਟ ਕਰਾਂਗਾ, ਠੀਕ ਹੈ ਨਾ। ਇਹ ਤੇਈ ਚੌਵੀ ਦਾ ਡਾਟਾ ਆਇਆ, ਚੌਵੀ ਪੱਚੀ ਦਾ ਨਹੀਂ ਆਇਆ ਹਾਲੇ।
ਹੂੰ ਹੂੰ
ਉਹ ਯੁੱਧ ਨਸ਼ਿਆਂ ਦੇ ਵਿਰੁੱਧ ਅਸੀਂ ਚੌਵੀ ਪੱਚੀ ਸ਼ੁਰੂ ਕੀਤਾ ਸੀ। ਈਵਨ ਜੇਕਰ ਤੁਸੀਂ ਦੇਖਦੇ ਹੋ ਬਾਈ ਤੇਈ, ਤੇਈ ਚੌਵੀ, ਠੀਕ ਹੈ ਨਾ, ਸਾਡੀ ਸਰਕਾਰ ਬਾਈ ਚ ਆਈ ਸੀ, ਜਿੰਨੀਆਂ ਡੈਥਸ ਪੰਜਾਬ ਦੇ ਵਿੱਚ ਬਾਈ ਤੇਈ ਚ ਹੋਈਆਂ, ਠੀਕ ਹੈ ਨਾ, ਉਹਦੇ ਤੋਂ ਅੱਧੀਆਂ ਤੇਈ ਚੌਵੀ ਚ ਹੋਈਆਂ।
ਹੂੰ ਹੂੰ
ਜਦੋਂ ਚੌਵੀ ਪੱਚੀ ਦਾ ਡਾਟਾ ਆਏਗਾ ਉਹ ਬਿਲਕੁਲ ਨੈਗਲੀਜੀਬਲ ਹੋ ਜਾਣਗੀਆਂ। ਮੈਂ ਇਹ ਨਹੀਂ ਕਹਿੰਦਾ ਕਿ ਹੰਡਰਡ ਪਰਸੈਂਟ ਬੰਦ ਹੋ ਗਈਆਂ, ਇੱਕ ਵੀ ਇਨਸਾਨ ਨੂੰ ਬਚਾ ਲੈਣਾ ਆਪਣੇ ਆਪ ਦੇ ਵਿੱਚ ਅਹਿਮੀਅਤ ਰੱਖਦਾ ਹੈ।
ਹੂੰ ਹੂੰ ਜਿਹੜਾ ਰਾਜ ਸਭਾ ਸੀਟ ਨੂੰ ਲੈ ਕੇ ਹੁਣ ਇੱਕ ਨਵਾਂ ਭੁਚਾਲ ਉਹ ਹੋ ਗਿਆ, ਕਹਿੰਦੇ ਵੱਡੇ ਪੈਸਿਆਂ ਦੇ ਵਿੱਚ ਸਮਝੌਤਾ ਹੋਇਆਗਾ, ਫਿਰ ਇੰਡਸਟਰੀਆਂ ਦੇ ਮੂਹਰੇ ਸਰਕਾਰ ਨੇ ਆਪਦਾ ਆਪ ਸਮਰਪਣ ਕਰਤਾਗਾ, ਇਹ ਇੰਡਸਟਰੀਆਂ ਕਿੱਥੋਂ ਪੰਜਾਬ ਦੇ ਵਿੱਚ ਬੰਦ ਕਰਾ ਦੇਣਗੇ, ਕਿੱਥੋਂ ਪੰਜਾਬ ਨੂੰ ਪ੍ਰਦੂਸ਼ਣ ਮੁਕਤ ਕਰਾ ਦੇਣਗੇ।
ਕੌਣ ਕਹਿੰਦਾ?
ਸੋਸ਼ਲ ਮੀਡੀਆ ਤੇ ਵਿਰੋਧੀ ਸਵਾਲ ਚੁੱਕ ਰਹੇ ਆ।
ਕੌਣ ਕਹਿੰਦਾ? ਕਿਹੜਾ ਵਿਰੋਧੀ? ਨਾਮ ਲਓ
ਸਾਰੇ ਤੁਹਾਡੇ ਵਿਰੋਧੀ ਕੌਣ ਆ? ਕਾਂਗਰਸ ਪਾਰਟੀ ਆ, ਅਕਾਲੀ ਦਲ ਆ।
ਕਿਹੜਾ, ਦੱਸੋ ਤੁਸੀਂ, ਦੱਸੋ ਤੁਸੀਂ। ਹੁਣ ਤੁਸੀਂ ਦੱਸੋ, ਅਕਾਲੀ ਦਲ ਸਾਨੂੰ ਦੱਸੂਗਾ ਜਾਂ ਕਾਂਗਰਸ ਦੱਸੂ, ਜਿਨ੍ਹਾਂ ਨੇ ਪੂਰੀ ਦੀ ਪੂਰੀ ਇੰਡਸਟਰੀ ਇੱਥੋਂ ਉਜਾੜਤੀ, ਜਿਨ੍ਹਾਂ ਦੇ ਸਮਿਆਂ ਦੇ ਵਿੱਚ ਨੌਜਵਾਨਾਂ ਨੂੰ ਬੇਰੁਜ਼ਗਾਰੀ ਦਾ ਆਲਮ ਝੱਲਣਾ ਪਿਆ ਔਰ ਨਸ਼ਿਆਂ ਵਾਲੇ ਚਲੇ ਗਏ।
ਹੂੰ
ਅੱਜ ਲੋਕਾਂ ਨੂੰ ਰੁਜ਼ਗਾਰ ਨਹੀਂ ਚਾਹੀਦਾ। ਅੱਜ ਜੇਕਰ ਰਜਿੰਦਰ ਗੁਪਤਾ ਉਸ ਨੂੰ ਯਾਨੀ ਕਿ ਰਾਜ ਸਭਾ ਦਾ ਉਮੀਦਵਾਰ ਬਣਾਇਆ, ਜਿਨ੍ਹਾਂ ਦਾ ਚੁਣਿਆ ਜਾਣਾ ਲਗਭਗ ਤੈਅ ਹੈ, ਪੰਜਾਬ ਦਾ ਇੱਕ ਵੱਡਾ ਉਦਯੋਗਪਤੀ ਹੈ, ਜੇ ਉਹ ਇੰਨਾ ਹੀ ਮਾੜਾ ਹੈ, ਠੀਕ ਹੈ ਨਾ, ਤੇ ਕਾਂਗਰਸ ਨੇ ਉਸ ਨੂੰ ਕੈਬਨਿਟ ਰੈਂਕ ਕਿਉਂ ਦਿੱਤਾ ਸੀ?
ਹੂੰ
ਜੋ ਇੰਨਾ ਹੀ ਮਾੜਾ ਹੈ, ਅਕਾਲੀ ਬੀਜੇਪੀ ਨੇ ਉਹਨਾਂ ਨੂੰ ਆਪਣੀ ਸਰਕਾਰ 'ਚ ਕੈਬਨਿਟ ਰੈਂਕ ਕਿਉਂ ਦਿੱਤਾ ਸੀ? ਪਹਿਲੀ ਗੱਲ। ਔਰ ਦੂਸਰੀ ਗੱਲ, ਪੰਜਾਬ ਦਾ ਇੱਕ ਵੱਡਾ ਉਦਯੋਗਪਤੀ ਹੈਗਾ ਜਿਹਦੀ ਆਪਣੀ ਇੰਡਸਟਰੀ ਹੈਗੀ ਹੈ। ਅੱਜ ਪੰਜਾਬ ਉਸ ਮੁਹਾਨੇ ਤੇ ਖੜਾ ਹੈਗਾ। ਜੇਕਰ ਅਸੀਂ ਨੌਜਵਾਨਾਂ ਨੂੰ ਜਿਹੜਾ ਹੈਗਾ ਨਸ਼ੇ 'ਚੋਂ ਕੱਢ ਕੇ ਰੁਜ਼ਗਾਰ ਦੇ ਟਿਫਨ ਉਹਨਾਂ ਦੇ ਹੱਥਾਂ 'ਚ ਫੜਾਉਣੇ ਹੈਗੇ ਆ, ਤਾਂ ਸਰਕਾਰੀ ਨੌਕਰੀਆਂ ਦੇ ਨਾਲ ਨਾਲ ਸਾਨੂੰ ਇੰਡਸਟਰੀ ਚਾਹੀਦੀ ਹੈ। ਜਦੋਂ ਤੱਕ ਇੰਡਸਟਰੀ ਨਹੀਂ ਆਉਂਦੀ, ਸਾਰੇ ਨੌਜਵਾਨਾਂ ਨੂੰ ਰੁਜ਼ਗਾਰ ਨਹੀਂ ਮਿਲ ਸਕਦਾ। ਅਸੀਂ ਪਿਛਲੇ ਸਾਢੇ ਤਿੰਨ ਸਾਲਾਂ 'ਚ ਕੋਸ਼ਿਸ਼ ਕਰਕੇ ਇੱਕ ਲੱਖ ਕਰੋੜ ਤੋਂ ਵੱਧ ਦਾ ਇਨਵੈਸਟਮੈਂਟ ਪੰਜਾਬ ਦੇ ਵਿੱਚ ਲੈ ਕੇ ਆਏ ਹਾਂ ਔਰ ਲਗਾਤਾਰ ਅਸੀਂ ਕੋਸ਼ਿਸ਼ ਕਰ ਰਹੇ ਹਾਂ।
ਹੂੰ
ਇਹਨਾਂ ਦੇ ਇੱਥੇ ਆਉਣ ਦੇ ਨਾਲ, ਰਾਜ ਸਭਾ 'ਚ ਬੈਠਣ ਦੇ ਨਾਲ ਇਹਨਾਂ ਦੇ ਤਜਰਬੇ ਦਾ ਫਾਇਦਾ ਵੀ ਪੰਜਾਬ ਨੂੰ ਹੋਏਗਾ। ਇਸ 'ਚ ਕੀ ਮਾੜਾ ਹੋ ਗਿਆ ਮੈਨੂੰ ਦੱਸੋ,
ਪਹਿਲਾਂ ਸੰਜੀਵ ਅਰੋੜਾ ਵੀ ਭੇਜੇ ਸੀ, ਉਹਨਾਂ ਨੇ ਕੀ ਕਰਤਾ?
ਤੇ ਉਹਨਾਂ ਨੇ ਕੀ ਨੁਕਸਾਨ ਕੀ ਕਰਤਾ ਮੈਨੂੰ ਉਹ ਦੱਸੋ। ਜਿਹੜੇ ਜਿਨ੍ਹਾਂ ਨੂੰ ਇਹ ਭੇਜਦੇ ਸੀ, ਠੀਕ ਹੈ ਨਾ, ਤੁਸੀਂ ਉਹਨਾਂ ਬਾਰੇ ਦੱਸ ਦਿਓ।
ਨਹੀਂ, ਪਰ ਤੁਸੀਂ ਤਾਂ ਇਹ ਗੱਲ ਕਹਿੰਦੇ ਸੀ ਨਾ ਕਿ ਅਸੀਂ ਆਮ ਘਰਾਂ ਦੇ ਧੀਆਂ ਪੁੱਤਾਂ ਨੂੰ ਭੇਜਾਂਗੇ, ਅਸੀਂ ਜਿਹੜੇ ਤੱਪੜ ਝਾੜਨ ਵਾਲੇ ਆ ਅਸੀਂ ਉਹਨਾਂ ਨੂੰ ਸੀਟਾਂ ਦੇਵਾਂਗੇ, ਉਹਨਾਂ ਨੂੰ ਐਮਐਲਏ ਦੀਆਂ ਸੀਟਾਂ ਤੇ ਬਹਾਵਾਂਗੇ, ਰਾਜ ਸਭਾ ਦੇ ਵਿੱਚ ਬਹਾਵਾਂਗੇ। ਪਰ ਕੀ ਅੱਜ ਆਮ ਆਦਮੀ ਪਾਰਟੀ ਦੇ ਕੋਲ ਕੋਈ ਵੀ ਵਰਕਰ ਨਹੀਂ ਸੀਗਾ? ਕਿਉਂ ਐਡਾ ਇੰਡਸਟਰੀਲਿਸਟ ਕਿਉਂ ਕਰੋੜਪਤੀ ਭੇਜਣਾ ਪੈ ਗਿਆ?
ਬਿਹਤਰ ਇਹ ਹੋਵੇ ਜੇ ਜਿਹੜੇ ਸਾਡੇ ਵਿਰੋਧੀ ਨੇ, ਕਿ ਹੁਣ ਤੁਸੀਂ ਆਪਣੇ ਕੋਲੋਂ ਸਵਾਲ ਤਾਂ ਪੁੱਛ ਹੀ ਨਹੀਂ ਰਹੇ, ਇਹ ਵਿਰੋਧੀ ਸਵਾਲ ਉਠਾਉਂਦੇ, ਉਹੀ ਪੁੱਛ ਰਹੇ ਹੋ ਤੁਸੀਂ, ਉਹਨਾਂ ਦੀ ਤਰਜਮਾਨੀ ਕਰ ਰਹੇ ਹੋ ਤੁਸੀਂ।
ਹੂੰ ਬਿਲਕੁਲ।
ਹੁਣ ਵਿਰੋਧੀ ਪੰਜਾਬ ਦੇ ਮੁੱਦਿਆਂ ਦੀ ਗੱਲ ਕਰਨ, ਠੀਕ ਹੈ ਕਿ ਨਹੀਂ? ਪੰਜਾਬ ਦੇ ਵਿੱਚ ਨਸ਼ਿਆਂ ਦੇ ਦਰਿਆ ਕਿਉਂ ਵਹੇ? ਪੰਜਾਬ ਦੇ ਵਿੱਚ ਬੇਰੁਜ਼ਗਾਰੀ ਕਿਉਂ ਹੋਈ? ਪੰਜਾਬ ਦੇ ਵਿੱਚ ਸਾਡੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਿਉਂ ਹੋਈ? ਪੰਜਾਬ ਦੇ ਵਿੱਚ ਸਕੂਲਾਂ ਦਾ ਮਾੜਾ ਹਾਲ ਕਿਉਂ ਹੋਇਆ? ਪੰਜਾਬ ਦੇ ਵਿੱਚ ਯਾਨੀ ਕਿ ਰੋਡ ਐਕਸੀਡੈਂਟਸ ਇੰਨੇ ਕਿਉਂ ਹੁੰਦੇ ਸੀ? ਠੀਕ ਹੈ ਨਾ, ਉਹਨਾਂ ਸਾਰਿਆਂ ਬਾਰੇ ਗੱਲ ਕਰਨ, ਮੁੱਦਿਆਂ ਤੇ ਗੱਲ ਕਰਨ, ਅਸੀਂ ਇਕੱਲੇ ਇਕੱਲੇ ਮੁੱਦੇ ਦਾ ਜਵਾਬ ਦੇਵਾਂਗੇ। ਔਰ ਰਾਜ ਸਭਾ, ਮੈਂ ਤੁਹਾਡੇ ਫਾਰ that matter ਇਹ ਚੀਜ਼ ਦੱਸ ਦਿਆਂ, ਠੀਕ ਹੈ ਨਾ, ਰਾਜ ਸਭਾ ਜਿਹੜੇ ਪਰਪਸ ਦੇ ਨਾਲ ਬਣੀ ਸੀ ਜਦੋਂ ਸਾਡਾ ਮੁਲਕ ਆਜ਼ਾਦ ਹੋਇਆ ਸੀ, ਜਦੋਂ ਸਾਡਾ ਸੰਵਿਧਾਨ ਲਾਗੂ ਹੋਇਆ ਸੀ, ਉਹਦਾ ਪਰਪਸ ਸੀ ਕਿ ਜਿਹੜੇ ਲੋਕੀ ਇਲੈਕਸ਼ਨ ਦੇ ਵਿੱਚ ਨਹੀਂ ਜਾਂਦੇ ਔਰ ਜਿਨ੍ਹਾਂ ਦੀ ਸਮਾਜ ਦੇ ਵਿੱਚ ਅਹਿਮੀਅਤ ਹੈਗੀ ਹੈ, ਜਿਹੜਾ ਸਮਾਜ ਦੇ ਵਿੱਚ ਹਿੱਸਾ ਪਾ ਸਕਦੇ ਨੇ ਆਪਣੀ ਸੁਸਾਇਟੀ, ਕੋਈ ਤਕੜਾ ਕੋਈ ਕਲਾਕਾਰ ਹੋ ਸਕਦਾ, ਕੋਈ ਬਹੁਤ ਵਧੀਆ ਪਲੇਅਰ ਹੋ ਸਕਦਾ, ਕੋਈ ਬਹੁਤ ਵੱਡਾ ਵਿਦਵਾਨ ਹੋ ਸਕਦਾ, ਕੋਈ ਇੰਡਸਟਰੀਅਲਿਸਟ ਹੋ ਸਕਦਾ, ਤਾਂ ਕਿ ਉਸ ਦੀ ਕੰਟਰੀਬਿਊਸ਼ਨ ਉੱਥੇ ਹੋਵੇ।
ਹੂੰ
ਜਦੋਂ ਲੋਕ ਸਭਾ ਦੇ ਵਿੱਚ ਯਾਨੀ ਕਿ ਡਿਸਕਸ਼ਨ ਹੁੰਦੀ ਹੈ ਕਿਸੇ ਬਿੱਲ ਦੇ ਉੱਤੇ, ਕਿਸੇ ਬਹਿਸ ਹੁੰਦੀ ਹੈ, ਤੇ ਜਦੋਂ ਰਾਜ ਸਭਾ ਦੇ ਵਿੱਚ ਜਾਵੇ ਉੱਥੇ ਐਕਸਪਰਟ ਓਪੀਨੀਅਨ ਮਿਲੇ। ਰਾਜ ਸਭਾ ਦਾ ਮਤਲਬ ਇਹ ਹੁੰਦਾ ਸੀ। ਸਮੇਂ ਦੇ ਯਾਨੀ ਕਿ ਹੁਕਮਰਾਨਾਂ ਨੇ ਜਿਹੜਾ ਹੈਗਾ ਉਹਦੀ ਸਿਨੈਰੀਓ ਚੇਂਜ ਕਰਤਾ ਹੈਗਾ। ਸੋ ਇਸ ਕਰਕੇ ਉਹ ਸਾਡੇ ਤੇ ਸਵਾਲ ਨਾ ਉਠਾਉਣ।
ਹੂੰ
ਅਸੀਂ ਆਪਣੇ ਵੱਲੋਂ ਬਿਹਤਰੀਨ ਕੈਂਡੀਡੇਟ ਦਿੱਤਾ। ਜੇ ਉਹ ਇਸ ਕੈਂਡੀਡੇਟ ਤੇ ਯਾਨੀ ਕਿ ਸਵਾਲ ਉਠਾਉਂਦੇ ਆ। ਤਾਂ ਮੇਰਾ ਸਿੱਧਾ ਸਵਾਲ ਆ, ਕਾਂਗਰਸ ਦੱਸੇ ਉਹਨਾਂ ਨੂੰ ਕੈਬਨਿਟ ਰੈਂਕ ਕਿਉਂ ਦਿੱਤਾ ਸੀ?
ਨਹੀਂ, ਕੱਲੇ ਕੱਲੀ ਪੋਲੀਟੀਕਲ ਧਿਰ ਨਹੀਂ, ਇਸ ਮਾਮਲੇ ਦੇ ਉੱਤੇ ਜਿਹੜੀ ਬੁੱਢਾ ਨਾਲਾ ਦੇ ਉੱਤੇ ਕਮੇਟੀ ਬਣੀ ਆ, ਉਹਨਾਂ ਦੇ ਵੱਲੋਂ ਵੀ ਸਵਾਲ ਚੁੱਕੇ ਗਏ ਆ।
ਬੀਜੇਪੀ ਕਾਂਗਰਸ ਦੱਸੇ ਕੈਬਨਿਟ ਰੈਂਕ ਕਿਉਂ ਦਿੱਤਾ? ਕੀ ਸਵਾਲ ਚੁੱਕੇ ਗਏ ਆ?
ਉਹਨਾਂ ਨੇ ਵੀ ਇਹ ਗੱਲ ਕਹੀ ਹੈ ਕਿ ਅਸੀਂ ਤਾਂ ਇੰਡਸਟਰੀ ਦਾ ਵਿਰੋਧ ਕਰਦੇ ਹਾਂ। ਇੱਕ ਪਾਸੇ ਸਰਕਾਰ ਕਹਿੰਦੀ ਹੈ ਕਿ ਅਸੀਂ ਹੱਲ ਕਰਾਵਾਂਗੇ, ਡਾਈਂਗ ਇੰਡਸਟਰੀ ਨੂੰ ਬੰਦ ਕਰਾਵਾਂਗੇ, ਪੰਜਾਬ ਦਾ ਪਾਣੀ ਪ੍ਰਦੂਸ਼ਿਤ ਹੋਣ ਤੋਂ ਬਚਾਵਾਂਗੇ, ਪੰਜਾਬ ਦੀ ਧਰਤੀ ਨੂੰ ਬਚਾਵਾਂਗੇ। ਇੱਕ ਪਾਸੇ ਤਾਂ ਪਵਨ ਗੁਰੂ ਪਾਣੀ ਪਿਤਾ ਦਾ ਹੋਕਾ ਦਿੱਤਾ ਜਾਂਦਾ, ਦੂਜੇ ਪਾਸੇ ਇੰਨਾ ਹੀ ਇੰਡਸਟਰੀ ਵਾਲਿਆਂ ਨੂੰ ਤੁਸੀਂ ਸਿਰ ਤੇ ਬਹਾ ਰਹੇ ਹੋ, ਰਾਜ ਸਭਾ ਭੇਜ ਰਹੇ ਹੋ।
ਦੇਖੋ, ਬਿਲਕੁਲ ਬਿਲਕੁਲ ਗਲਤ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ ਜਿਹੜਾ ਹੈਗਾ, ਇਸ ਦੇ ਉੱਤੇ ਜੇ ਸਭ ਤੋਂ ਵੱਧ ਪਹਿਰਾ ਦੇ ਰਿਹਾ ਤਾਂ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਰਹੀ ਹੈ। ਅਸੀਂ ਧਰਤੀ ਹੇਠਲਾ ਪਾਣੀ ਬਚਾਉਣੇ ਚਾਹੁੰਦੇ ਹਾਂ। ਇਹ ਪਿਛਲੀਆਂ ਸਰਕਾਰਾਂ ਨੇ ਸਾਡਾ ਨਹਿਰੀ ਸਿਸਟਮ ਬੇਕਾਰ ਕੀਤਾ, ਉਸ ਕਰਕੇ ਸਾਡਾ ਯਾਨੀ ਕਿ ਧਰਤੀ ਹੇਠਲਾ ਪਾਣੀ ਵੀ ਖਤਮ ਹੋਇਆ, ਧਰਤੀ ਹੇਠਲਾ ਪਾਣੀ ਵੀ ਗੰਧਲਾ ਹੋਇਆ। ਅਸੀਂ ਇੰਡਸਟਰੀ ਲਿਆਉਣ ਦਾ ਮਤਲਬ ਇਹ ਨਹੀਂ ਹੁੰਦਾ ਪੋਲਿਊਸ਼ਨ।
ਹੂੰ ਹੂੰ
ਇੰਡਸਟਰੀ ਅੱਜ ਕੱਲ੍ਹ ਨਵੀਂ ਟੈਕਨੋਲੋਜੀ ਦੇ ਨਾਲ ਉਹ ਲਾਗੂ ਕਰਾਉਣਾ ਸਭ ਤੋਂ ਇੰਪੋਰਟੈਂਟ ਹੈਗਾ। S T P, M T P ਉਹਨਾਂ ਨੂੰ ਲਾਗੂ ਕਰਾਉਣਾ ਸਭ ਤੋਂ ਇੰਪੋਰਟੈਂਟ ਹੈਗਾ, ਠੀਕ ਹੈ ਨਾ?
ਹੂੰ ਹੂੰ
ਇਹਦਾ ਇਹ ਕਿਸੇ ਨੂੰ ਵੀ ਇਜਾਜ਼ਤ ਨਹੀਂ ਦਿੱਤੀ ਜਾ ਸਕਦੀ, ਕਿਸੇ ਵੀ ਇੰਡਸਟਰੀ ਨੂੰ, ਕਿਸੇ ਵੀ ਇਨਸਾਨ ਨੂੰ ਜਿਵੇਂ ਪੰਜਾਬ ਦੇ ਵਿੱਚ ਇਜਾਜ਼ਤ ਨਹੀਂ ਦਿੱਤੀ ਜਾ ਸਕਦੀ ਉਹ ਇੱਥੇ ਵਾਤਾਵਰਣ ਨੂੰ ਖਰਾਬ ਕਰੇ, ਠੀਕ ਹੈ?
ਪਰ ਟਰਾਈਡੈਂਟ, ਤੁਹਾਡੇ ਰਾਜ ਸਭਾ ਉਮੀਦਵਾਰ ਦੇ ਟਰਾਈਡੈਂਟ ਗਰੁੱਪ ਦੇ ਉੱਤੇ ਜੁਰਮਾਨਾ ਲੱਗਿਆ ਸੀਗਾ, ਤੁਹਾਡੀ ਸਰਕਾਰ ਨੇ ਆਉਂਦਿਆਂ ਕਹਿੰਦੇ ਕਲੀਨ ਚਿੱਟ ਦੇਤੀ।
ਇਹਦੇ ਉੱਤੇ ਕੋਈ ਕੰਪਰੋਮਾਈਜ਼ ਨਹੀਂ ਹੈ। ਕੋਈ ਕਲੀਨ ਨਹੀਂ ਚਿੱਟ ਤੇ ਦਿਖਾਓ ਕਿੱਥੇ ਦਿੱਤੀ ਹੈ?
ਇਹ ਮੱਤੇਵਾੜਾ ਦੀ ਕਮੇਟੀ ਉਹ ਕਹਿ ਰਹੀ ਹੈ,
ਕੋਈ ਕੋਈ ਕਲੀਨ ਚਿੱਟ ਨਹੀਂ ਦਿੱਤੀ। ਕਹਿਣ ਨੂੰ ਕੀ ਹੈ? ਤੁਸੀਂ ਦਿਓ ਪ੍ਰੂਫ ਕਿੱਥੇ ਹੈਗੇ?
ਜੇ ਸਬੂਤ ਰੱਖ ਦੇਣ ਉਹ।
ਰੱਖ ਦਿਓ,
ਚੈਲੰਜ ਹੈ ਜੀ ਇਹ।
ਮੈਂ ਕਿਹਾ ਰੱਖ ਦਿਓ, ਕਿਸੇ ਨੂੰ ਕੋਈ ਕਲੀਨ ਚਿੱਟ ਨਹੀਂ ਦਿੱਤੀ। ਮਾਨ ਸਾਹਿਬ ਦੀ ਸਰਕਾਰ ਕਦੇ ਵੀ ਵਾਤਾਵਰਣ ਦੇ ਉੱਤੇ ਜਾਣੀ ਕਿ ਕੰਪਰੋਮਾਈਜ਼ ਨਹੀਂ ਕਰਦੀ, ਭਾਵੇਂ ਕੋਈ ਵੀ ਆ ਉਹ।
ਫਿਰ ਹੁਣ ਤੱਕ ਬੁੱਢਾ ਨਾਲਾ ਸਾਫ਼ ਕਿਉਂ ਨਹੀਂ ਹੋ ਰਿਹਾ?
ਬਿਲਕੁਲ ਕੋਸ਼ਿਸ਼ ਕਰ ਰਹੇ ਹਾਂ, ਹੋਏਗਾ, ਜਾਣੀ ਕਿ ਸਾਰਾ ਕੁਝ ਹੋਏਗਾ, ਕਿਉਂ ਨਹੀਂ ਹੋਏਗਾ?
ਤੁਹਾਡੇ ਇੱਕ ਐਮਐਲਏ ਇਸ ਜਹਾਨੋਂ ਤੁਰ ਗਏ ਲੜਾਈ ਲੜਦੇ ਲੜਦੇ, ਪਰ ਹਾਲੇ ਤੱਕ ਵੀ ਉਹ ਸਮੱਸਿਆ ਉੱਥੇ ਦੀ ਉੱਥੇ ਖੜੀ ਹੈ। ਪੂਰਾ ਮਾਲਵਾ ਪੀੜਤ ਆ, ਖਾਸ ਕਰਕੇ ਗਰਗ ਸਾਹਿਬ ਜਿਹੜੇ ਹਲਕੇ ਨਾਲ ਤੁਸੀਂ ਸੰਬੰਧਿਤ ਰੱਖਦੇ ਹੋ, ਆਪਾਂ ਤਾਂ ਵੱਧ ਦਰਦ ਜਾਣਦੇ ਹਾਂ।
ਸਮੱਸਿਆ ਵੱਡੀ ਹੈ, ਸਮੱਸਿਆ ਵੱਡੀ ਹੈ, ਬਹੁਤ ਸਾਲਾਂ ਦੀ ਹੈ, ਉਹਨੂੰ ਸਮੱਸਿਆ ਨੂੰ ਠੀਕ ਕਰਨ ਵਾਸਤੇ ਵੀ ਟਾਈਮ ਲੱਗੇਗਾ। ਸਾਡੀ ਨੀਅਤ ਤੇ ਨੀਤੀ 'ਚ ਫਰਕ ਨਹੀਂ ਹੈ ਕਿ ਅਸੀਂ ਉਹਨੂੰ ਠੀਕ ਨਹੀਂ ਕਰਨਾ ਚਾਹੁੰਦੇ, ਅਸੀਂ ਠੀਕ ਕਰਨਾ ਚਾਹੁੰਦੇ ਹਾਂ, ਬਿਲਕੁਲ ਠੀਕ ਕਰਾਂਗੇ, ਸਿਸਟਮ ਨੂੰ ਠੀਕ ਕਰ ਰਹੇ ਹਾਂ ਅਸੀਂ।
ਹੂੰ ਬਹੁਤ ਸ਼ੁਕਰੀਆ ਗਰਗ ਸਾਹਿਬ, ਤੁਸੀਂ ਸਮਾਂ ਦਿੱਤਾ, ਗੱਲਬਾਤ ਕੀਤੀ।
ਧੰਨਵਾਦ, ਬਹੁਤ ਬਹੁਤ ਸ਼ੁਕਰੀਆ ਤੁਹਾਡਾ ਵੀ, ਸ਼ੁਕਰੀਆ।